ਲਾਈਵ ਜੁੜਨ ਵਾਲਿਆਂ ਨੂੰ ਦੱਸ ਦਈਏ ਕਿ ਦੀਨਾਨਗਰ ਦੀਆਂ ਕਿੰਨੀਆਂ ਲਾਈਟਾਂ ਜਗ ਰਹੀਆਂ ਨੇ। ਪਹਿਲੀ ਸਟਰੀਟ ਲਾਈਟ ਬੰਦ, ਠੀਕ ਹੈ ਜੀ, ਹੁਣ ਗਿਣਤੀ ਰਿਓ। ਦੂਸਰੀ ਵੀ ਬੰਦ ਆ, ਤੀਸਰੀ ਵੀ ਬੰਦ। ਦੀਨਾਨਗਰ 'ਚ ਐਂਟਰੀ ਹੋ ਗਈ ਆ ਸਾਡੀ ਪਠਾਨਕੋਟ ਵੱਲੋਂ ਆਉਂਦਿਆਂ। ਆ ਚੌਥੀ ਜਗ ਰਹੀ ਏ, ਪੰਜਵੀਂ ਜਗ ਰਹੀ ਏ ਤੇ ਛੇਵੀਂ ਜਗ ਰਹੀ ਏ। ਤਿੰਨ ਲਾਈਟਾਂ ਤੇ ਐਂਟਰੀ 'ਚੋਂ ਪਹਿਲਾਂ ਹੀ ਬੰਦ ਨੇ, ਉਹਨਾਂ ਵੱਲ ਕਿਹਨੇ ਵੇਖਣਾ? ਠੀਕ ਹੈ ਜੀ। ਇਹ ਆ ਗਿਆ ਜੀ ਤਾਰਾਗੜ੍ਹੀ ਮੋੜ। ਅਸੀਂ ਲਾਈਟਾਂ ਵਾਸਤੇ ਅੱਜ ਸਿੱਧੇ ਜਾਵਾਂਗੇ, ਪਹਿਲਾਂ ਤਾਂ ਐਂ ਨੂੰ ਮੁੜ ਜਾਣਾ ਸੀ, ਲੇਕਿਨ ਨਹੀਂ, ਹੁਣ ਲਾਈਟਾਂ ਚੈੱਕ ਕਰਨੀਆਂ ਕਿ ਦੀਨਾਨਗਰ ਦੀਆਂ ਰਾਤ ਲਾਈਟਾਂ ਕਿੰਨੀਆਂ ਜਗ ਰਹੀਆਂ। ਇਸ ਵੇਲੇ ਦੀਨਾਨਗਰ ਤਾਂ ਜਗਮਗ ਜਗਮਗ ਕਰ ਰਿਹਾ। ਇਹ ਤਾਰਾਗੜ੍ਹੀ ਮੋੜ ਤੋਂ ਵੀ ਥੋੜ੍ਹੀ ਜਿਹੀ ਗਾਂਹ ਤੱਕ ਪੰਜ ਚਾਰ ਜਗ ਰਹੀਆਂ। ਅੱਗੇ ਫਿਰ ਬੰਦ ਵਾਲਾ ਆ ਗਿਆ ਮਹੂਰਤ ਜੀ। ਆਹ ਦੀਨਾਨਗਰ ਦੀਆਂ ਆਹ ਲਾਈਟਾਂ ਇੱਕ, ਦੋ ਇਹ ਬੰਦ ਹੈਗੀਆਂ। ਠੀਕ ਹੈ ਜੀ। ਹੁਣ ਅੱਗੇ ਫਿਰ ਦੱਸਦੇ ਹਾਂ ਤੁਹਾਨੂੰ ਕਿ ਦੀਨਾਨਗਰ ਸ਼ਹਿਰ ਦੀਆਂ ਲਾਈਟਾਂ ਕਿੰਨੀਆਂ ਕੁ ਬੰਦ ਨੇ। ਹਾਈਵੇ ਦੇ ਉੱਤੇ ਲਾਈਟਾਂ ਜਗ ਰਹੀਆਂ। ਪਠਾਨਕੋਟ ਆਪਾਂ ਨਿਕਲੇ ਆਂ ਤੇ ਪ੍ਰੋਪਰ ਹਾਈਵੇ ਦੀਆਂ ਲਾਈਟਾਂ ਜਗ ਰਹੀਆਂ ਸੀ, ਲੇਕਿਨ ਦੀਨਾਨਗਰ ਪਹੁੰਚੇ ਆਂ ਤੇ ਸ਼ਹਿਰ ਦੀਆਂ ਲਾਈਟਾਂ ਬੰਦ ਨੇ। ਸ਼ਹਿਰ ਦੀਆਂ ਕਿੰਨੀਆਂ ਲਾਈਟਾਂ ਬੰਦ ਨੇ? ਪਹਿਲੀ ਜਗ ਰਹੀ ਹੈ ਇੱਥੋਂ ਸਿਨੇਮੇ ਹਾਲ ਦੇ ਕੋਲੋਂ, ਔਰ ਦੂਸਰੀ ਵੀ ਜਗ ਰਹੀ ਆ, ਤੀਸਰੀ ਵੀ। ਆਹ ਬੜੀ ਰੌਣਕ ਲੱਗੀ ਆ, ਸਾਰੀਆਂ ਹੀ ਜਗ ਹੀ ਰਹੀਆਂ ਵਾ, ਲੱਗਦਾ ਝੂਠਾ ਹੋ ਗਿਆ ਕੰਮ। ਹਾਂ, ਇਹ ਸਭ ਤੋਂ ਵੱਡੀ ਕਰਿਆਨੇ ਦੀ ਦੁਕਾਨ ਪਾਤੀ ਆ, ਲੇਕਿਨ ਪਾਰਕਿੰਗ ਹੈ ਨਹੀਂ ਇੱਥੇ। ਆਹ ਪਾਰਕਿੰਗ ਵੇਖ ਸਕਦੇ, ਸਿਨੇਮੇ ਤੋਂ ਥੋੜ੍ਹੀ ਜਿਹੀ ਅੱਗੇ ਭਰਾਵਾਂ ਨੇ ਪਾਈ ਆ, ਸਾਡੇ ਸੱਜਣ ਹੀ ਨੇ, ਲੇਕਿਨ ਪਾਰਕਿੰਗ ਹੈ ਨਹੀਂ। ਟਰੱਕ ਵੀ ਖੜ੍ਹਾ ਤੇ ਰਾਮ ਰੌਲਾ ਵੀ ਚੰਗਾ ਏ। ਤੇ ਚਲੋ, ਪਾਰਕਿੰਗ ਦਾ ਇੰਤਜ਼ਾਮ ਜ਼ਰੂਰ ਕਰਨਾ ਚਾਹੀਦਾ। ਜੇ ਹਾਈਵੇ ਤੋਂ ਬਾਹਰ ਆ ਕੇ ਦੁਕਾਨਾਂ ਪਾਈਆਂ ਨਾ, ਪਾਰਕਿੰਗ ਜ਼ਰੂਰ ਹੋਣੀ ਚਾਹੀਦੀ ਸੀ। ਹਾਂ, ਗੱਲ ਆ ਗਈ ਅੱਗੇ ਫੇਰ ਲਾਈਟਾਂ ਇਹ ਜਗ ਰਹੀਆਂ, ਜਗ ਰਹੀਆਂ। ਦੀਨਾਨਗਰ ਡਿਵੈਲਪ ਹੈ ਜੀ, ਦੀਨਾਨਗਰ ਬਹੁਤ ਡਿਵੈਲਪ ਹੋ ਗਿਆ ਜੀ। ਲਾਈਟਾਂ ਫੁੱਲ ਫੁੱਲ ਜਗ ਰਹੀਆਂ, ਲੇਕਿਨ ਜਿਹੜੀਆਂ ਬੰਦ ਨੇ ਉਹ ਪਤਾ ਨਹੀਂ ਕਿੰਨਾ ਸਮਾਂ ਬੰਦ ਰਹਿਣੀਆਂ। ਆ ਦੀਨਾਨਗਰ ਦੀਆਂ ਇਹ ਵੀ ਲਾਈਟਾਂ ਜਗ ਰਹੀਆਂ ਜੀ। ਅੱਗੇ ਆ ਗਿਆ ਨੈਸ਼ਨਲ ਬੈਂਕ ਦੇ ਕੋਲ, ਇਹ ਵੀ ਜਗ ਰਹੀਆਂ। ਅਗਲੀਆਂ ਫੇਰ ਵੇਖਦੇ ਆਂ, ਲੱਗਦਾ ਘਾਟਾ ਪੈ ਗਿਆ। ਆ ਜੀ ਪਾਰਕ, ਇਹ ਦੀਨਾਨਗਰ ਦੀ ਪਾਰਕ ਹੈ। ਇੱਥੇ ਚਾਹੀਦੀ ਮਾਲਕ ਵੱਲੋਂ, ਚਲੋ ਅਸੀਂ ਕਹਿ ਨਹੀਂ ਸਕਦੇ, ਪਰ ਕਹਿਣਾ ਸਾਡਾ ਫਰਜ਼ ਏ ਕਿ ਪਹਿਲਾਂ ਤਾਂ ਕਾਰ ਪਾਰਕਿੰਗ ਹੋਣੀ ਚਾਹੀਦੀ ਥੱਲੇ, ਫਿਰ ਉੱਤੇ ਪਾਰਕ ਹੋਣੀ ਚਾਹੀਦੀ ਸੀ। ਲੇਕਿਨ ਕਾਰ ਪਾਰਕਿੰਗ ਦੀ ਬੜੀ ਜ਼ਰੂਰਤ ਸੀ ਸ਼ਹਿਰ ਦੇ ਵਿੱਚ। ਕਾਰ ਪਾਰਕਿੰਗ ਨਹੀਂ ਬਣੀ ਸ਼ਹਿਰ ਦੇ ਵਿੱਚ, ਕਿਉਂਕਿ ਲੋਕਾਂ ਦੇ ਕਨਵੈਂਸ, ਲੋਕਾਂ ਦੀ ਰਿਸ਼ਤੇਦਾਰੀਆਂ, ਦੁਕਾਨਦਾਰੀਆਂ ਦੇ ਗਾਹਕ ਆ। ਲਾਈਟ ਵੀ ਇੱਕ ਬੰਦ ਈ ਓ, ਅਗਲੀ ਵੀ ਦੂਸਰੀ ਬੰਦ ਈ ਓ, ਤੀਸਰੀ ਲਾਈਟ ਵੀ ਬੰਦ ਜੇ। ਲਾਈਟਾਂ ਵੇਖਦੇ ਚੱਲਿਓ ਦੀਨਾਨਗਰ ਦੀਆਂ। ਔਰ ਪਾਰਕ ਦੀ ਥਾਂ ਤੇ ਪਾਰਕਿੰਗ ਪਹਿਲਾਂ ਤੇ ਪਾਰਕ ਉੱਤੇ ਵੀ ਬਣ ਸਕਦੀ ਸੀ ਘੁੰਮਣ ਫਿਰਨ ਨੂੰ ਬੱਚਿਆਂ ਵਾਸਤੇ ਜਾਂ ਕਿਵੇਂ ਸ਼ਹਿਰ ਵਾਸੀਆਂ ਵਾਸਤੇ, ਪਰ ਲੇਕਿਨ ਪਾਰਕਿੰਗ ਨਹੀਂ ਬਣਾਈ। ਅਸੀਂ ਨਹੀਂ ਕਹਿੰਦੇ ਪਾਰਕ ਨਾ ਬਣਾਓ। ਆਹ ਵੀ ਲਾਈਟ ਬੰਦ ਜੇ, ਆਹ ਲਾਈਟ ਵੇਖ ਸਕਦੇ ਹੋ ਤੁਸੀਂ। ਇਹ ਦੀਨਾਨਗਰ ਦਾ ਮੇਨ ਚੌਂਕ ਹੈ ਜੀ, ਸ਼ਹਿਨਾਈ ਪੈਲਸ ਦੇ ਕੋਲ। ਇਹਦੀ ਵੀ ਲਾਈਟ ਬੰਦ, ਇੱਕ ਜਗ ਰਹੀ ਆ, ਇੱਕ ਬੰਦ ਆ। ਚਲੋ, ਬਿੱਲ ਬਹੁਤ ਆਉਂਦਾ, ਇੱਕ ਬੰਦ ਹੀ ਰਹਿਣੀ ਚਾਹੀਦੀ ਆ। ਲਾਈਟਾਂ ਵੱਡੀਆਂ।
ਤੇ ਇੱਕ ਜਗ ਰਹੀ ਏ ਤੇ ਇੱਕ ਬੰਦ ਏ। ਹੁਣ ਜੇ ਗੱਲ ਕਰੀਏ ਤੇ ਇੱਥੇ ਸ਼ਨਾਈ ਪੈਲਸ ਤੋਂ ਗਾਹਾਂ ਨੂੰ ਜਦੋਂ ਬੱਸ ਸਟੈਂਡ ਨੂੰ ਚੱਲਦੇ ਆ, ਇੱਥੇ ਵੀ ਲਾਈਟਾਂ ਕੋਈ ਨਹੀਂ ਆ। ਆਹ ਦੁਕਾਨਦਾਰੀਆਂ ਜਿਹੜੀਆਂ ਵਾ, ਇਹ ਇਸ ਵੇਲੇ ਆਪਣੀਆਂ ਹੀ ਲਾਈਟਾਂ ਜਗਾ ਕੇ ਬੈਠੀਆਂ। ਜੇ ਕਹੀਏ ਕਿ ਇਹਨਾਂ ਨੇ ਉਹ ਲਾਈਟਾਂ ਜਗਦੀਆਂ ਦਾ ਆਸਰਾ ਲੈਣਾ ਕਿਸੇ ਨੇ, ਤੇ ਉਹ ਕੋਈ ਨਹੀਂ। ਜੇ ਆਪਣੀਆਂ ਦੁਕਾਨਾਂ ਇਹ ਬੰਦ ਹੋ ਜਾਣ ਤੇ ਹੋਰ ਕਿਸੇ ਦਾ ਕਨਵੈਂਸ ਕੋਈ ਖਰਾਬ ਹੋ ਜਾਏ ਤੇ ਕਿਵੇਂ ਉਹ ਆਪਣਾ ਗੁਜ਼ਾਰਾ ਕਰੇਗਾ? ਇੱਥੇ ਲਾਈਟਾਂ ਹੀ ਨਹੀਂ, ਠੀਕ ਹੈ ਜੀ, ਕਿਉਂਕਿ ਇੱਥੇ ਡਿਵਾਈਡਰ ਬਣਾਇਆ ਨਹੀਂ। ਉਹ ਦੁਕਾਨਦਾਰੀਆਂ ਨੇ ਅੱਗੇ ਅੱਗੇ ਦੁਕਾਨਾਂ ਵਧਾਉਣੀਆਂ ਸੀ ਤੇ ਉਹ ਦੁਕਾਨਾਂ ਅੱਗੇ ਵਧਾਈਆਂ ਨੇ, ਫਿਰ ਡਿਵਾਈਡਰ ਬਣ ਜਾਂਦਾ, ਦੁਕਾਨਾਂ ਨਹੀਂ ਵਧਣੀਆਂ। ਤੇ ਆਹ ਮੇਨ ਬੱਸ ਅੱਡੇ ਦੇ ਉੱਤੇ, ਮੇਨ ਬੱਸ ਅੱਡੇ ਕੋਲ ਆ ਤੇ ਲਾਈਟਾਂ ਦੀਨਾਨਗਰ ਦੀਆਂ ਤੁਹਾਨੂੰ ਇਹ ਵਿਖਾਈਏ, ਇਹ ਬੜੀਆਂ ਜ਼ਰੂਰੀ ਆ। ਬੜੀਆਂ ਕਾਲਾਂ ਆਉਂਦੀਆਂ ਨੇ ਵੀ ਲਾਈਟਾਂ ਬੰਦ। ਆਹ ਵੇਖੋ ਜੀ, ਇਹ ਪਹਿਲੀ ਲਾਈਟ ਬੰਦ ਮੇਨ ਬੱਸ ਅੱਡੇ ਤੇ, ਠੀਕ ਹੈ ਜੀ। ਇਹ ਅੱਗੇ ਦੂਸਰੀ ਲਾਈਟ ਵੀ ਬੰਦ, ਠੀਕ ਹੈ ਜੀ। ਪਤਾ ਨਹੀਂ ਭਰਾ ਜੀ ਬਟਨ ਦੱਬਣਾ ਭੁੱਲ ਗਿਆ। ਤੀਸਰੀ ਵੀ ਬੰਦ, ਇਹ ਅੱਗੇ ਚੌਥੀ ਵੀ ਬੰਦ। ਬਿੱਲ, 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 ਇਹ ਤੇ ਫ੍ਰੀ ਹੈ। ਚਲੋ ਅਗਲੀ ਵੀ ਬੰਦ, ਇਹ ਸਾਰੀਆਂ ਹੀ ਬੰਦ ਆ ਜੀ ਟੋਟਲ। ਇਹ ਦੱਸਦੇ ਆ ਕਿੰਨੀਆਂ ਹੋ ਗਈਆਂ। ਚਲੋ ਮੰਨ ਲਓ ਇੱਥੋਂ ਤੱਕ ਛੇ ਹੋ ਗਈਆਂ ਬੰਦ, ਅੱਗੇ ਹੋ ਗਈ ਸੱਤਵੀਂ ਬੰਦ। ਇਹ ਵੇਖਦੇ ਰਹੋ ਮੇਰੇ ਭਰਾ, ਸਾਰੇ ਲਾਈਵ ਨਾਲ ਜੁੜੇ ਰਹੋ ਤੇ ਸ਼ੇਅਰ ਕਰੀ ਜਾਇਓ। ਇਹ ਲਾਈਟਾਂ ਜਿਹੜੀਆਂ ਨਾ ਜਗਣੀਆਂ ਚਾਹੀਦੀਆਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਇਹ ਵੀ ਬੰਦ, ਠੀਕ ਹੈ ਜੀ, ਇਹ ਵੀ ਬੰਦ। ਇਹ ਲਛਮਣ ਝੂਲੇ ਬਣਾਏ ਤੇ ਬੜੇ ਵਧੀਆ ਝੂਲੇ ਇਹਨਾਂ ਨੇ, ਪਰ ਗੱਲ ਬੰਦ ਹੀ ਆ ਸਾਰੇ। ਇਹ ਸਾਰੀਆਂ ਹੀ ਬੰਦ ਆ, ਜੇ ਮੇਰੇ ਭਰਾਵਾਂ ਨੂੰ ਕਿਸੇ ਨੂੰ ਦਿਖ ਰਹੀਆਂ ਹੋਣ। ਆਹ ਦੇਖੋ, ਬੰਦ ਹੀ ਆ, ਸਾਰੀਆਂ ਹੀ ਬੰਦ ਹੈ। ਲਗਭਗ 12, 13, 14 ਲਾਈਟਾਂ ਤੇ ਹੋਣਗੀਆਂ ਹੀ। ਅੱਛਾ, ਇੱਥੋਂ ਤੱਕ ਬੰਦ ਏ। ਅੱਗੇ ਅਸੀਂ ਥਾਣੇ ਤੱਕ ਪਹੁੰਚ ਚੱਲੇ ਆ, ਇੱਥੋਂ ਤੱਕ ਬੰਦ ਹੈ ਜੀ, ਟੋਟਲ ਬੰਦ ਹੈ ਲਾਈਟਾਂ। ਤੇ ਇਹ ਦੀਨਾਨਗਰ ਦੀਆਂ ਲਾਈਟਾਂ ਬੱਸ ਸਟੈਂਡ ਤੋਂ ਲੈ ਕੇ ਜਿਹੜੀਆਂ ਗਰਲ ਸਕੂਲ ਤੱਕ ਹੈ ਨਾ, ਇਹ ਤਾਂ ਸਾਰੀਆਂ ਬੰਦ ਹੈ। ਤੇ ਇੱਕ ਇੱਥੇ ਨਾ ਚੌਂਕੜਾ ਲਾਇਆ ਸੀ, ਜਿਹੜਾ ਸਭ ਤੋਂ ਵੱਡਾ ਲਾਈਟਾਂ ਦਾ ਪ੍ਰੋਜੈਕਟ ਸੀਗਾ ਥਾਣੇ ਦੇ ਕੋਲ। ਇਹ ਦੱਸ ਦਈਏ ਕਿ ਇਹ ਦੀਨਾਨਗਰ ਥਾਣੇ ਦੇ ਕੋਲ ਇੱਕ ਚੌਂਕੜਾ ਲੱਗਾ ਹੋਇਆ, ਲੇਕਿਨ ਇਹ ਸਾਰਾ ਹੀ ਬੰਦ ਹੈ। ਇਹ ਬਿਲਕੁਲ ਬੰਦ ਹੈ ਜੀ, ਇਹ ਨਹੀਂ ਜਗ ਰਿਹਾ। ਇਹਦੀ ਅਜੇ ਮੇਰੇ ਹਿਸਾਬ ਨਾਲ ਜਦੋਂ ਦੇ ਕਨੈਕਸ਼ਨ ਕੱਟੇ, ਦੁਬਾਰਾ ਇਹਦੇ ਕਨੈਕਸ਼ਨ ਨਹੀਂ ਜੋੜੇ। ਚਲੋ, ਜੋੜ ਦੇਣੇ ਚਾਹੀਦੇ ਸੀ ਸੰਬੰਧਿਤ ਮਹਿਕਮੇ ਨੂੰ ਔਰ ਨਗਰ ਕੌਂਸਲ ਜਿਹੜਾ ਵੀ ਇਹਦਾ ਧਿਆਨ ਦੇਵੇ। ਔਰ ਜੇ ਗੱਲ ਕਰੀਏ ਤੇ ਜਦੋਂ ਦੀਨਾਨਗਰ ਤੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਲਾਈਟਾਂ ਜਿਹੜੀਆਂ ਰੋਡ ਦੀਆਂ, ਸਟਰੀਟ ਲਾਈਟਾਂ ਸਾਰੀਆਂ ਬੰਦ ਆ। ਇਹ ਰੋਡ ਵਾਲੀਆਂ ਜਿਹੜੀਆਂ ਬਾਹਰਲੀ ਸਾਈਡ ਲੱਗੀਆਂ, ਆਹ ਵੇਖ ਸਕਦੇ ਹੋ, ਬੰਦ ਹੈਗੀਆਂ। ਇਹ ਵੀ ਬੰਦ, ਜਿੱਥੇ ਕੂੜੇ ਦੇ ਢੇਰ ਹੈ, ਇਹ ਲਾਈਟਾਂ ਉੱਥੋਂ ਦੀਆਂ ਵਿਖਾ ਰਹੇ ਆ, ਇਹ ਵੀ ਬੰਦ ਆ। ਤੇ ਅੱਗੇ ਖੰਭੇ ਜਿਹੜੇ ਆ ਸ਼ੁਰੂ ਹੋ ਗਿਆ, ਲੇਕਿਨ ਖੰਭਿਆਂ ਦੇ ਉੱਤੇ ਲਾਈਟਾਂ ਜਿਹੜੀਆਂ ਨਹੀਂ ਆ। ਬਹੁਤ ਸਾਰੇ ਦੀਨਾਨਗਰ ਦੇ ਹਾਲਾਤ ਦੱਸਣ ਵਾਲੇ ਰਹਿ ਗਏ ਸਨ ਔਰ ਕੁਝ ਗੱਲਾਂ ਦੇ ਵਿੱਚ ਟਾਈਮ ਨਹੀਂ ਸੀ ਲੱਗਦਾ। ਹੁਣ ਚਲੋ, ਵਿਊਆਂ ਦੀ ਕੋਈ ਜ਼ਰੂਰਤ ਨਹੀਂ ਆ, ਵਿਊ ਆਉਣ ਨਾ ਆਉਣ, ਪਰ ਲੇਕਿਨ ਇੱਕ ਵਾਰ ਜਿਹੜਾ ਵਾ ਉਹ ਲਾਈਵ ਹੋ ਕੇ ਦੱਸਣਾ ਮੇਰਾ ਬੜਾ ਫਰਜ਼ ਏ ਕਿ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਕਿ ਦੀਨਾਨਗਰ 'ਚ ਕਿਹੜੀ ਚੀਜ਼ ਦੀ ਇਸ ਵੇਲੇ ਜ਼ਰੂਰਤ ਹੈ, ਕਿਉਂਕਿ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਆ ਸਾਨੂੰ ਫੋਨ ਕਰਦੇ ਆ ਕਿ ਭਾਜੀ ਇਹ ਵੀ ਚੀਜ਼ ਵਿਖਾਉਣੀ ਸੀਗੀ, ਇਹ ਵੀ ਵਿਖਾਉਣੀ ਸੀ, ਤੇ ਅਸੀਂ ਕਹਿੰਦੇ ਆ ਕਿ ਵਿਖਾਉਣੀ ਚਾਹੀਦੀ ਆ। ਪੰਪ ਦੀ ਗੱਲ ਕਰੀਏ ਦੀਨਾਨਗਰ ਦਾ, ਇਹ ਪੈਟਰੋਲ ਪੰਪ ਹੈ ਜਿਹੜਾ ਮੇਨ ਪੰਪ ਹੈ, ਸਿੰਗਲਾ ਪੰਪ ਹੈ। ਤੇ ਪਤਾ ਨਹੀਂ ਸਿੰਗਲਾ ਕਿ ਕਿਹੜਾ ਵਾ, ਸ਼ਰਾਫਾਂ ਦਾ। ਹਾਂ, ਚੱਲ ਰਿਹਾ, ਤੇਲ ਤੂਲ ਪੈ ਰਿਹਾ ਗੱਡੀਆਂ ਦਾ, ਜਾਮ ਜੂਮ ਤੇ ਹੈ ਨਹੀਂਗਾ, ਖਾਲੀ ਏ। ਤੇ ਸ਼ਰਾਫਾਂ ਦਾ ਪੰਪ ਏ। ਅੱਛਾ ਜੀ, ਇਹ ਬੰਦ ਆ ਰਹੀ ਹੈ। ਸਕੂਲ ਵਾਲਾ ਪੰਪ ਜਿਹੜਾ ਇਹ ਖੁੱਲ੍ਹਾ ਏ ਤੇ ਤੇਲ ਮਿਲ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ। ਅੱਗੇ ਦੱਸ ਦਈਏ ਕਿ ਇਹ SSM college ਵਗੈਰਾ ਆਪਾਂ ਲੰਘ ਰਹੇ ਆ ਤੇ ਲੰਘ ਗਏ ਆ ਤੇ ਅਗਲੇ ਬੰਨੇ ਜਾ ਰਹੇ ਆ ਝੰਡੇ ਚੱਕ ਨੂੰ। ਤੇ ਜੇ ਗੱਲ ਕਰੀਏ ਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਲਾਈਟਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੱਕ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਇੱਥੇ ਕਿਸੇ ਨੂੰ ਕੋਈ ਜ਼ਰੂਰਤ ਪੈ ਜੇ ਲਾਈਟਾਂ ਦੀ, ਜਿਵੇਂ ਕਿ ਰੇਹੜੇ ਰਕਸ਼ੇ ਵਾਲਾ ਕੋਈ ਖਰਾਬ ਹੋ ਜੇ ਰਾਤ ਬਰਾਤ, ਜਿਵੇਂ ਕਿ ਚੋਰੀਆਂ ਬਹੁਤ ਹੋ ਰਹੀਆਂ ਵਾ, ਲਾਈਟਾਂ ਜ਼ਰੂਰ ਚਾਹੀਦੀਆਂ ਸੀ। ਲੇਕਿਨ ਲਾਈਟਾਂ ਜਿਹੜੀਆਂ ਦੀਨਾਨਗਰ ਤੋਂ ਅੱਗੇ ਨਹੀਂ, ਕਿਉਂਕਿ ਹੋਰ ਸ਼ਹਿਰਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਤੁਸੀਂ ਲਾਈਟਾਂ ਬਾਹਰ ਤੱਕ ਲਗਾਉਣੀਆਂ, ਦੀਨਾਨਗਰ ਨਹੀਂ ਲਗਾਉਣੀਆਂ। ਇਹ ਸਾਡੇ ਭਰਾ ਦਾ ਆ ਗਿਆ ਜੀ, ਜੋ ਵਰਕਸ਼ਾਪ ਆ ਗਈ ਉਹ ਜੇ DS service station. ਇਹ ਪੱਪੀ ਭਾਜੀ ਉਹਨਾਂ ਦਾ ਲੰਘ ਗਏ ਆਪਾਂ। ਤੇ ਅੱਗੇ ਗੱਲ ਕਰੀਏ ਅਸੀਂ ਕਿ ਅੱਗੇ ਅਸੀਂ ਝੰਡੇ ਚੱਕ ਨੂੰ ਜਾ ਰਹੇ ਹਾਂ। ਝੰਡੇ ਚੱਕ ਤੱਕ ਇੱਕ ਵੀ ਲਾਈਟ ਜਿਹੜੀ ਆ ਰੋਡ ਦੇ ਉੱਤੇ ਨਹੀਂ ਹੈ। ਔਰ ਦੂਸਰੀ ਬੇਨਤੀ ਇੱਕ ਹੋਰ ਕਰ ਦਈਏ ਕਿ ਜਿਹੜੇ ਆ 200-200 ਸਾਲ ਪੁਰਾਣੇ ਜਿਹੜੇ ਰੁੱਖ ਹੈ, ਜੋ ਰੁੱਖ ਹੈ ਪੁਰਾਣੇ, ਇਹ ਕਿਤੇ ਕੱਟਣ ਦੀ ਕਿਤੇ ਪਰਮਿਸ਼ਨ ਜਿਹੜੀ ਆ ਨਾ, ਉਹ ਕਿਹੜਾ ਬੰਦਾ ਲਏਗਾ ਤੇ ਕਿਹੜਾ ਦੇਗਾ। ਰੁੱਖ ਬੜੇ ਪੁਰਾਣੇ ਨੇ ਔਰ ਅਕਸਰ ਹੀ ਤਾਰਾਂ ਜਿਹੜੀਆਂ ਬਿਜਲੀ ਦੀਆਂ ਉਹਨਾਂ ਦੇ ਉੱਤੇ ਡਿੱਗਦੇ ਆ ਡਾਹਣੇ ਇਹਨਾਂ ਦੇ। ਜਾਂ ਤੇ ਇਹਨਾਂ ਦੀ ਛੰਗਾਈ ਹੋਵੇ ਤੇ ਜਾਂ ਮਹਿਕਮਾ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਵੇ ਕਿ ਆਹ ਜਿਹੜੇ ਰੁੱਖ ਹੈ ਨਾ, ਇਹਨਾਂ ਨੂੰ ਥੋੜ੍ਹੇ ਥੋੜ੍ਹੇ ਜਿਹੜੇ ਸੁੱਕੇ ਰੁੱਖ ਹੈ, ਜਿਹੜੇ ਬਹੁਤ ਪੁਰਾਣੇ ਆ, ਇਹਨਾਂ ਦੀ ਨਾ ਕੋਈ ਕੰਡੀਸ਼ਨ ਦੇ ਹਿਸਾਬ ਨਾਲ ਵੇਖ ਕੇ ਤੇ ਇਹਦੀ ਜਿਹੜੀ ਕਟਾਈ ਹੈ ਨਾ, ਉਹ ਹੋਣੀ ਚਾਹੀਦੀ ਹੈ ਸੁੱਕੇ ਰੁੱਖਾਂ ਦੀ। ਸੁੱਕੇ ਰੁੱਖ ਬੜਾ ਨੁਕਸਾਨ ਕਰਦੇ ਆ। ਕਈ ਵਾਰ ਮੀਂਹ ਝੜੀ ਵਿੱਚ ਲੋਕ ਨਾ ਰੁਕ ਜਾਂਦੇ ਆ, ਲੇਕਿਨ ਡਰ ਲੱਗਾ ਰਹਿੰਦਾ ਕਿ ਡਾਹਣਾ ਉੱਤੇ ਡਿੱਗ ਨਾ ਜਾਵੇ। ਇਹ ਡਾਲ ਜਿਹੜੇ ਡਿੱਗ ਜਾਂਦੇ ਆ। ਇਹ ਪਹੁੰਚ ਗਏ ਆਪਾਂ ਜੀ, ਤੁਹਾਨੂੰ ਦੱਸ ਦਈਏ ਕਿ ਕੋਹਲੀਆਂ ਮੋੜ ਦੇ ਉੱਤੇ ਜਿਹੜਾ ਨਵੀਂ ਤਹਿਸੀਲ ਕੰਪਲੈਕਸ ਵਾਲਾ, ਅੱਜ ਤੁਹਾਨੂੰ ਉਹਦੀ ਵੀ ਰੋਡ ਦੀ ਹਾਲਾਤ ਵਿਖਾਉਂਦੇ ਆ। ਚਲੋ ਫਾਟਕ ਨਾ ਹੀ ਬੰਦ ਹੋਵੇ, ਨਹੀਂ ਤਾਂ ਦੱਸਣ ਨੂੰ ਤੇ ਬੜਾ ਦਿਲ ਕਰਦਾ ਕਿ ਫਾਟਕ ਬੰਦ ਹੋਵੇ ਤੇ ਮੈਂ ਦੱਸਾਂ, ਪਰ ਜੇ ਫਾਟਕ ਬੰਦ ਹੋਇਆ ਤੇ ਮੈਂ ਵੀ ਫਸ ਜਾਣਾ ਉੱਥੇ ਹੀ। ਗੱਲ ਇਹ ਆ, ਦੋ ਵਿਚਾਰਾਂ ਨੇ ਕਿ ਫਾਟਕ ਬੰਦ ਹੋਣਾ ਚਾਹੀਦਾ ਕਿ ਨਹੀਂ। ਲੋਕਾਂ ਨੂੰ ਦੱਸਣ ਵਾਸਤੇ ਫਾਟਕ ਬੰਦ ਹੋਣਾ ਚਾਹੀਦਾ ਕਿ ਨਹੀਂ, ਹੋ ਜਾਣਾ ਚਾਹੀਦਾ, ਕਿਉਂਕਿ ਮੈਂ ਦੱਸ ਦਿਆਂ ਤੇ ਲੋਕਾਂ ਨੂੰ ਜਾਣਕਾਰੀ ਮਿਲ ਜਾਏਗੀ। ਪਰ ਨਹੀਂ, ਇਹ ਇਸ ਵੇਲੇ ਨਾ ਮੈਂ ਮੱਥਾ ਟੇਕਿਆ ਸੀ ਬਾਬੇ ਤੇ, ਤਾਂ ਕਰਕੇ ਫਾਟਕ ਜਿਹੜਾ ਖੁੱਲ੍ਹਾ ਹੀ ਮਿਲਿਆ, ਫਾਟਕ ਬੰਦ ਨਹੀਂ। ਚਲੋ ਆਪਣੇ ਦਫ਼ਤਰ ਦੇ ਕੋਲੋਂ ਲੰਘ ਰਹੇ ਹਾਂ ਔਰ ਪੁਰਾਣੀ ਇਹ ਨਵੀਂ ਤਹਿਸੀਲ ਕੰਪਲੈਕਸ ਦੇ ਕੋਲੋਂ ਹੀ ਲੰਘ ਰਹੇ ਹਾਂ। ਆਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਵੀ ਆਹ ਹੈਗਾ ਆਫਿਸ ਆਪਣਾ, ਪਤਾ ਨਹੀਂ ਖੁੱਲ੍ਹਾ ਕਿ ਬੰਦ ਆ, ਇੱਕ ਦਫ਼ਤਰ ਖੁੱਲ੍ਹਾ ਇਹ ਮੈਂ ਤਾਂ ਵੇਖਿਆ ਨਹੀਂ, ਪਤਾ ਨਹੀਂ ਕੀ ਬਣਿਆ। ਮੈਂ ਮਾੜੀ ਜਿਹੀ ਪਿਛਾਂਹ ਝਾਤੀ ਮਾਰ ਲਵਾਂ, ਮੇਰਾ ਆਫਿਸ ਖੁੱਲ੍ਹਾ ਤਾਂ ਨਹੀਂ, ਪਤਾ ਨਹੀਂ, ਮੈਨੂੰ ਲੱਗਿਆ ਇਹ ਨਾ ਰਾਤ ਖੁੱਲ੍ਹਾ ਹੀ ਰਹਿ ਜੇ ਤੇ ਮੈਂ ਲੰਘ ਜਾਵਾਂ ਇਸੇ ਚਾਅ 'ਚ। ਨਹੀਂ, ਮੇਰੇ ਵਾਲਾ ਬੰਦ ਹੈ, ਕੈਮਰੇ ਚੱਲ ਰਹੇ ਆ, ਆਹ ਦੇਖ ਸਕਦੇ ਹੋ, ਬੰਦ ਹੈ ਜੀ। ਹਾਂਜੀ, ਹੁਣ ਅੱਗੇ ਆ ਗਈ ਗੰਨੇ ਦੀ ਟਰਾਲੀ। ਤੇ ਜੇ ਗੰਨੇ ਦੀ ਟਰਾਲੀ ਨੂੰ ਰਸਤਾ ਨਾ ਮਿਲੇ ਤਾਂ ਸਭ ਤੋਂ ਵੱਡੀ ਪਰੇਸ਼ਾਨੀ ਇਹ ਹੁੰਦੀ ਆ, ਕਿਉਂਕਿ ਬ੍ਰੇਕਰ ਬਹੁਤ ਵੱਡਾ ਬਣਾ ਦਿੰਦੇ ਆ। ਇਹ ਨਵਾਂ ਤਹਿਸੀਲ ਕੰਪਲੈਕਸ ਹੈ, ਇਹਦੇ ਅੰਦਰ ਗੱਡੀ ਖੜ੍ਹੀ ਆ, ਕਈ ਭਰਾ ਜਾ ਰਹੇ ਆ ਘਰ ਨੂੰ। ਇਹ ਲਾਈਵ ਜਿਹੜਾ ਚੱਲ ਰਿਹਾ ਔਰ ਆਰਸੀ ਸਾਹਿਬ ਬੈਠੇ। ਹਾਂ, ਇਹ ਦੱਸ ਦਈਏ ਕਿ ਇਹ ਗੰਨੇ ਦੀ ਟਰਾਲੀ ਆ ਰਹੀ ਹੈ ਫਾਟਕ ਦੇ ਉੱਤੇ। ਇਸ ਵੇਲੇ ਫਾਟਕ ਕ੍ਰਾਸ ਕਰ ਰਿਹਾ ਕੋਹਲੀਆਂ ਵਾਲਾ। ਤੇ ਜੇ ਫਾਟਕ ਦੀ ਗੱਲ ਕਰੀਏ ਤਾਂ ਜਦੋਂ ਤੱਕ ਪੁਲ ਨਹੀਂ ਖੁੱਲ੍ਹਦਾ, ਜਦੋਂ ਤੱਕ ਪੁਲ ਨਵਾਂ ਨਹੀਂ ਬਣਦਾ, ਨਹੀਂ ਚਾਲੂ ਹੁੰਦਾ, ਜਦ ਤੱਕ ਤਾਂ ਲੋਕਾਂ ਵਾਸਤੇ ਪਰੇਸ਼ਾਨੀ ਰਹਿਣੀ ਹੈ। ਜਦ ਤੋਂ ਬਾਅਦ ਵਿੱਚ ਜੇ ਖੁੱਲ੍ਹ ਗਿਆ ਤਾਂ ਫਿਰ ਤਾਂ ਪੌਂ 12 ਹੀ ਨੇ, ਫਿਰ ਦੀਨਾਨਗਰ ਨੂੰ ਚੰਡੀਗੜ੍ਹ ਹੀ ਕਹਾ ਕਰਾਂਗੇ ਕਿ ਚੰਡੀਗੜ੍ਹ ਆ ਗਏ ਹਾਂ ਆਪਾਂ, ਕਿਉਂਕਿ ਪੁਲ ਤੇ ਚੜ੍ਹੇ ਨਹੀਂ, 2-4 ਮਿੰਟ ਵਿੱਚ ਚੱਲ ਬਾਰਡਰ ਤੇ, ਸਿੱਧੇ ਹੀ ਬਾਰਡਰ ਏਰੀਏ ਨੂੰ ਜੋ ਪਿੰਡ ਪੈਂਦੇ ਆ, ਉਹਨਾਂ ਦੇ ਜਾਣ ਵਾਲੇ ਲੋਕ ਜਿਹੜੇ, ਰਾਹ ਸੌਖਾ ਹੋ ਜਾਏਗਾ। ਤੇ ਹੁਣ ਕੋਹਲੀਆਂ ਮੋੜ ਦੇ ਉੱਤੇ ਪ੍ਰੋਪਰ ਅਸੀਂ ਜਿਹੜਾ ਫਾਟਕ ਖੁੱਲ੍ਹਾ ਮਿਲਿਆ ਸੀ, ਕਿਉਂਕਿ ਬਾੜ ਸਾਹਿਬ ਦਾ ਮੱਥਾ ਟੇਕਿਆ ਸੀ, ਥੋੜ੍ਹਾ ਹਟਵਾਂ ਹੀ ਟੇਕ ਲਿਆ ਸੀ, ਲੇਕਿਨ ਆਸ ਪੂਰੀ ਹੋ ਗਈ ਕਿ ਫਾਟਕ ਬੰਦ ਨਹੀਂ ਮਿਲਿਆ। ਜੇ ਮਿਲਦਾ ਤੇ ਚਲੋ ਲੋਕਾਂ ਨੂੰ ਮੈਂ ਜਾਣਕਾਰੀ ਦੇ ਦਿੰਦਾ ਸੀ, ਉਹ ਅੱਧਾ ਘੰਟਾ ਲੇਟ ਹੀ ਹੋ ਜਾਂਦੇ, ਕੋਈ ਗੱਲ ਨਹੀਂ। ਜਾਣਕਾਰੀ ਦੇਣੀ ਸੀ ਕਿ ਵਾਕਈ ਰਾਤ ਸਮੇਂ ਵੀ ਇੰਨਾ ਜਾਮ ਏ। ਔਰ ਗੰਨੇ ਦੀਆਂ ਟਰਾਲੀਆਂ ਵਿਚਾਰੀਆਂ, ਉਹਨਾਂ ਦਾ ਕੀ ਕਸੂਰ ਏ, ਉਹਨਾਂ ਕਿਸਾਨਾਂ ਨੇ। ਆਹ ਕੋਈ ਭਰਾ ਤੁਰਦਾ ਜਾਣ ਡਿਆ, ਪਤਾ ਨਹੀਂ ਭਰਾ ਕਿ ਭੈਣ ਆ, ਇਹ ਭੈਣ ਆ, ਕੋਈ ਨਹੀਂ ਕਹਿਣਾ ਇਹਨੂੰ ਵੀ ਬਹਿ ਜਾ, ਭਰਾ ਹੁੰਦਾ ਤੇ ਕਹਿ ਦੇਣਾ ਸੀ। ਚਲੋ ਛੱਡੋ। ਅੱਛਾ ਜੀ, ਅੱਗੇ ਚੱਲੇ ਆ ਆਪਾਂ। ਅੱਗੇ ਜਾਂਦੇ ਆ ਭਈ ਰਾਤ ਦਾ ਸਮਾਂ ਸੀ ਤੇ ਕੁੜੀ ਨਾ ਪੈਦਲ ਤੁਰੀ ਜਾ ਰਹੀ ਆ ਪੂਰੀ ਸਪੀਡੋ ਸਪੀਡ ਤੇ, ਬੈਗ ਪਾਇਆ, ਪਤਾ ਨਹੀਂ ਵਿਚਾਰੀ ਕਿੱਥੋਂ ਆ ਰਹੀ, ਕੰਮ ਤੋਂ ਕਿਤੋਂ ਜਾਂ ਭਰਤੀ ਵੇਖ ਕੇ ਜਾਂ ਕਿਵੇਂ ਆ, ਕੋਈ ਸਮਝ ਨਹੀਂ ਆਈ। ਪਰ ਚਲੋ ਛੱਡੋ ਜੀ, ਰਾਤ ਦਾ ਸਮਾਂ, ਬਚਣਾ ਚਾਹੀਦਾ। ਅੱਗੇ ਜੀ ਆ ਕੋਹਲੀਆਂ ਮੋੜ ਵਾਲਾ ਰੋਡ ਟੁੱਟਾ, ਰੋਡ ਵਿਖਾ ਦਈਏ ਜੀ। ਇਹ ਰੋਡ ਵੇਖਿਓ ਮੇਰਾ ਭਰਾ, ਸਾਰੇ ਜਣੇ ਸ਼ੇਅਰ ਕਰਿਓ। ਆਹ ਜਿਹੜਾ ਚੌਂਕ ਹੈ ਨਾ ਕੋਹਲੀਆਂ ਮੋੜ, ਜਿਹੜਾ ਪੁਲੀ ਜਿਹੀ ਬਣੀ ਹੈ ਜਿੱਥੇ ਸਵਰਗ ਪੈਲਸ ਹੈ, ਪਹਿਲਾਂ ਵੀ ਖਬਰਾਂ ਚਲਾਈਆਂ ਪਰ ਅਜੇ ਤੱਕ ਪੈਚ ਵਰਕ ਨਹੀਂ ਹੋਇਆ ਔਰ ਪੁਲੀ ਜਿਹੜੀ ਆ ਇਹ ਵੱਡੀ ਨਹੀਂ ਕੀਤੀ ਗਈ। ਰੋਡ ਦੋਨੋਂ ਤਰਫ ਬਣ ਗਿਆ ਤੇ ਆਹ ਜਿਹੜਾ ਨਾ ਟੋਟਾ ਥੋੜ੍ਹਾ ਜਿਹਾ, ਬਸ ਇਹ 100 ਕੁ ਫੁੱਟ ਦਾ ਲਾ ਲਓ ਤੁਸੀਂ, 100 ਫੁੱਟ ਦਾ ਟੋਟਾ ਇਹ ਨਹੀਂ ਬਣਿਆ। ਇਹ ਪਤਾ ਨਹੀਂ ਕੀ ਬਣਿਆ, ਦੋ ਮਹਿਕਮੇ ਪੈ ਗਏ ਜਾਂ ਕੀ ਹੋ ਗਿਆ, ਇਹ ਸਮਝ ਨਹੀਂ ਆਈ। ਜਾਂ ਤੇ ਜੰਗਲਾਤ ਵਾਲਿਆਂ ਦਾ ਹਿੱਸਾ ਹੋ ਗਿਆ ਤੇ ਜਾਂ ਫਿਰ ਪੁਲੀ ਦਾ ਪੂਰਾ ਪ੍ਰੋਜੈਕਟ ਜਿਹੜਾ ਵਾ ਉਹਨਾਂ ਨੇ ਕੰਪਲੀਟ ਕਰਨਾ, ਠੀਕ ਕਰਨਾ ਹੈ। ਔਰ ਸਵਰਗ ਪੈਲਸ ਵੀ ਲੰਘ ਗਏ ਆ। ਹੁਣ ਗੱਲ ਕਰੀਏ ਹਨੇਰੇ ਦੀ। ਹਨੇਰੇ ਵਿੱਚ ਭਰਾ ਮੇਰਿਓ ਕਿਤੇ ਉਤਰ ਕੇ ਕੋਈ ਬੰਦਾ ਬਾਥਰੂਮ ਨਾ ਕਰਿਆ ਕਰੋ ਗੱਡੀ ਜਾਂ ਮੋਟਰਸਾਈਕਲ ਖਿਲਾਰ ਕੇ, ਕਿਉਂਕਿ ਲੁੱਟਾਂ ਖੋਹਾਂ ਜਿਹੜੀਆਂ ਉਹ ਖੜ੍ਹੇ ਬੰਦੇ ਨਾਲ ਬਹੁਤ ਹੋ ਰਹੀਆਂ। ਤੇ ਜਦੋਂ ਵੀ ਕਿਸੇ ਨੇ ਕਿ ਚਲੋ ਇਮੀਡੀਏਟਲੀ ਕੋਈ ਐਮਰਜੈਂਸੀ ਵਿੱਚ ਕਿਸੇ ਨੇ ਬਾਥਰੂਮ ਜਾਣਾ ਹੈ, ਤੇ ਖਾਸ ਕਰ ਜਾਂ ਤਾਂ ਪੈਟਰੋਲ ਪੰਪ ਵੇਖਿਆ ਕਰੋ, ਉੱਥੇ ਬਣੇ ਹੁੰਦੇ ਆ ਸ਼ੌਚਾਲੇ ਬਣੇ ਹੁੰਦੇ ਆ ਪੈਟਰੋਲ ਪੰਪ ਦੇ, ਜਾਂ ਕਿਸੇ ਹੌਸਪੀਟਲ ਦੇ ਵਿੱਚ ਜਾਂ ਕਿਸੇ ਰੈਸਟੋਰੈਂਟ ਦੇ ਵਿੱਚ ਚਲੇ ਜਾਇਆ ਕਰੋ। ਕਾਹਲੀ ਨਾ ਕਰਿਆ ਕਰੋ ਕਿ ਰੋਡ ਦੇ ਉੱਤੇ ਜਿੱਥੇ ਜਗ੍ਹਾ ਮਿਲੀ ਉੱਥੇ ਰੁਕ ਗਏ, ਉੱਥੇ ਰੁਕ ਕੇ ਬਾਥਰੂਮ ਕਰਨ ਲੱਗ ਗਏ। ਅੱਜ ਕੱਲ੍ਹ ਬਹੁਤ ਜ਼ਿਆਦਾ ਵਾਰਦਾਤਾਂ ਹੋ ਰਹੀਆਂ ਨੇ, ਲੁੱਟ ਖੋਹ ਬਹੁਤ ਹੋ ਰਹੀਆਂ ਨੇ। ਜਿਹੜੇ ਦੋ ਚਾਰ ਜਣੇ ਲੰਘਦੇ ਆ, ਉਹ ਸੋਚਦੇ ਆ ਵੀ ਆਹ ਇਕੱਲਾ ਹੀ ਉਹ ਬੰਦਾ, ਇਹ ਖੜ੍ਹਾ ਹੀ ਉਹ, ਤੇ ਜਦੋਂ ਹਾਦਸਾ ਹੋ ਜਾਂਦਾ ਤੇ ਫਿਰ ਪਛਤਾਉਂਦਾ। ਇਸ ਕਰਕੇ ਰੋਡ ਤੇ ਨਹੀਂ ਖੜ੍ਹੇ ਹੋਣਾ, ਕਿਸੇ ਦਾ ਇੰਤਜ਼ਾਰ ਵੀ ਕਰਨਾ ਥੋੜ੍ਹਾ ਸਾਈਡ ਤੇ ਹੋ ਕੇ ਕਰ ਲਓ। ਲੰਘਣ ਵਾਲੇ ਰਾਹਗੀਰਾਂ ਨੂੰ ਪਤਾ ਨਾ ਲੱਗੇ ਵੀ ਇੱਥੇ ਕੋਈ ਖੜ੍ਹਾ ਤੇ ਕਿਸੇ ਦਾ ਇੰਤਜ਼ਾਰ ਕਰ ਰਿਹਾ। ਠੀਕ ਹੈ ਜੀ, ਪਿੰਡਾਂ ਦੇ ਵਿੱਚ, ਪਿੰਡਾਂ ਨੂੰ ਜਾਣ ਵਾਲਾ, ਆਹ ਇੱਥੇ ਸਟਰੀਟ ਲਾਈਟ ਲੱਗਦੀ ਓ ਜੀ, ਕੋਹਲੀਆਂ ਪਿੰਡ ਦੇ ਵਿੱਚ ਸਟਰੀਟ ਲਾਈਟ ਜਗ ਰਹੀ ਆ। ਔਰ ਦੀਨਾਨਗਰ ਸ਼ਹਿਰ ਦੇ ਵਿੱਚ 30 ਦੇ ਲਗਭਗ ਲਾਈਟਾਂ ਬੰਦ ਹੈ। ਆਹ ਵੇਖ ਸਕਦੇ ਹੋ, ਇੱਥੇ ਵੀ ਜਗ ਰਹੀ ਹੈ ਇੱਕ ਹੋਰ। ਪਿੰਡ ਸਾਡੇ ਡਿਵੈਲਪ ਨੇ ਸ਼ਹਿਰ ਨਾਲੋਂ। ਜੇ ਸ਼ਹਿਰਾਂ ਦੀਆਂ ਗਲੀਆਂ ਦੀ ਗੱਲ ਕਰੀਏ, ਸਭ ਟੁੱਟੀਆਂ ਨੇ, ਸ਼ਹਿਰਾਂ ਦੇ ਸੀਵਰੇਜ ਦੀ ਗੱਲ ਕਰੀਏ, ਸਭ ਬੰਦ ਪਏ ਨੇ, ਲੇਕਿਨ ਪਿੰਡ ਜਿਹੜੇ ਆ ਉਹ ਸਵਰਗ ਆ, ਵਾਕਈ ਰਹਿਣ ਦਾ ਮਜ਼ਾ। ਘੁੰਮ ਗਈ ਜੀ ਦੁਨੀਆ, ਘੁੰਮ ਗਈ ਹੈ ਇਹ। ਜਦੋਂ ਅਸੀਂ ਆਹ ਵੇਖੋ, ਆਹ ਲਾਈਟਾਂ ਜਗ ਰਹੀਆਂ, ਆਹ ਦੇਖੋ, ਆਹ ਰੌਣਕ ਲੱਗੀ ਹੈ ਨਾ, ਇਹਨੂੰ ਕਹਿਣਾ ਸਰਪੰਚ, ਸਰਪੰਚਾ ਇੱਕ ਬੰਦ ਈ ਤੇਰੀ ਲਾਈਟ ਓਏ। ਨਹੀਂ ਜਗ ਰਹੀ ਯਾਰ, ਮੈਨੂੰ ਭੁਲੇਖਾ ਲੱਗਾ ਖੰਭਾ ਦੂਜਾ ਸੀ। ਆਹ ਜਗ ਰਹੀ ਆ ਸਰਪੰਚਾ, ਲਾਈਟ ਘੱਟ ਆ ਪਰ ਜਗ ਰਹੀ ਓ। ਤੇਰਾ ਧੰਨਵਾਦ ਆ ਜਿਹਨੇ ਲਾਈਟ ਠੀਕ ਕਰਾ ਕੇ ਰੱਖੀ ਹੈ।
ਇਹ ਕੋਹਲੀਆਂ ਮੋੜ ਦੀ ਆ ਭਰਾ ਮੇਰੇ, ਉਹ ਵੇਖੋ, ਪਤਾ ਕੀ ਚੱਕਰ ਹੈਗਾ ਵਾ, ਹਰ ਚੀਜ਼ ਦੱਸਣੀ ਸਾਡਾ ਹੀ ਫਰਜ਼ ਏ, ਸਾਡੀ ਜ਼ਿੰਮੇਵਾਰੀ ਏ। ਬਾਕੀ ਸਾਡੇ ਰਿਸ਼ਤੇਦਾਰ ਜਿਹੜੇ ਆ ਬਾਹਰ ਨਿਕਲ ਕੇ ਵੇਖ ਰਹੇ ਆ, ਕਿਸੇ ਦਾ ਇੰਤਜ਼ਾਰ ਕਰ ਰਹੇ, ਕਿਹਦਾ ਕਰ ਰਹੇ ਆ, ਭੂਆ ਦਾ ਮੁੰਡਾ ਪੀ ਕੇ ਨਹੀਂ ਆਇਆ ਹੋਣਾ, ਜੇ ਪੀ ਗਿਆ ਹੋਣਾ ਪੈਗ ਸ਼ੈਗ ਲਾਉਣ। ਸਾਰੇ ਬਾਹਰ ਨਿਕਲ ਕੇ ਵੇਖਣ ਡਏ, ਆਇਆ ਨਹੀਂ। ਅੱਛਾ, ਗੱਲ ਇਹ ਆ ਗਈ ਹੈ ਜੀ, ਆਹ ਜਿਹੜੀ ਰੋਡ ਹੈ ਨਾ, ਇਹ ਬਾਂਠਾ ਵੱਲ ਨੂੰ ਜਾ ਰਹੀ ਹੈ। ਅਸੀਂ ਕੋਹਲੀਆਂ ਮੋੜ ਤੋਂ ਲੰਘ ਆਏ ਆ, ਕਿਉਂਕਿ ਅਸੀਂ ਦੀਨਾਨਗਰ ਸ਼ਹਿਰ ਦੀਆਂ ਲਾਈਟਾਂ ਵਿਖਾਉਣੀਆਂ ਸੀ। ਪਹਿਲਾਂ ਤਾਂ ਮੈਂ ਪਿੱਛੇ ਦੀ ਮੁੜ ਚੱਲਿਆ ਸੀ, ਕਿਉਂਕਿ ਰਸਤਾ ਸਾਨੂੰ ਉਹ ਵੀ ਪੈਂਦਾ ਸੀ ਪਠਾਨਕੋਟ ਆਉਂਦਿਆਂ ਝਾਖੜ ਮੰਡੀ ਵਾਲਾ। ਲੇਕਿਨ ਫਿਰ ਸੋਚਿਆ ਕਿ ਨਹੀਂ, ਅੱਜ ਰਾਤ ਦਾ ਸਮਾਂ, ਲਾਈਟਾਂ ਵਿਖਾ ਕੇ ਜਾਣਾ ਕਿ ਦੀਨਾਨਗਰ ਸ਼ਹਿਰ ਦੀਆਂ ਲਾਈਟਾਂ ਜਗਦੀਆਂ ਜਾਂ ਨਹੀਂ। ਤੇ ਜੇ ਗੱਲ ਕਰੀਏ ਤਾਂ 30 ਦੇ ਲਗਭਗ ਲਾਈਟਾਂ ਬੰਦ ਸੀ। ਉਹ ਕਿਹਨੇ ਵੇਖਣੀਆਂ ਸੀ? ਉਹ ਕਿਹਦੀ ਜ਼ਿੰਮੇਵਾਰੀ ਸੀ? ਕਿਸੇ ਐਮਸੀ ਦੀ ਸੀ ਜਾਂ ਕਿਸੇ ਮੰਤਰੀ ਦੀ ਸੀ ਜਾਂ ਕਿਸੇ ਹੋਰ ਅਹੁਦੇਦਾਰ ਦੀ ਸੀ? ਅਸੀਂ ਬਹੁਤਿਆਂ ਦਾ ਨਾਂ ਨਹੀਂ ਲੈਣਾ ਚਾਹੀਦਾ, ਬਹੁਤੇ ਫਿਰ ਗੁੱਸਾ ਵੀ ਕਰ ਜਾਂਦੇ ਕਈ ਵਾਰੀ। ਇਹ ਕਦੇ ਦਾ ਹੀ ਕਰ ਲੈਣਾ ਚਾਹੀਦਾ ਕਿ ਇਹ ਲਾਈਟਾਂ ਜਿਹੜੀਆਂ ਵਾ ਨਾ, ਜ਼ਰੂਰ ਧਿਆਨ ਦਿਆ ਕਰੋ। ਲੋਕਾਂ ਨੇ ਬੜੀ ਆਸ ਲਗਾਈ ਇਹਨਾਂ ਤੇ ਕਿ ਸਰਕਾਰਾਂ ਜਿਹੜੀਆਂ ਉਹ ਕਰਨਗੀਆਂ ਡਿਵੈਲਪ, ਪਰ ਦੀਨਾਨਗਰ ਜੋ ਹੋਣਾ ਚਾਹੀਦਾ ਸੀ ਉਹ ਹੋਇਆ ਕਿ ਨਹੀਂ, ਇਹ ਕਿਤੇ ਕਮੈਂਟ ਕਰਕੇ ਦੱਸ ਦਿਓ। ਦੀਨਾਨਗਰ ਇੰਨੇ ਸਮੇਂ 'ਚ ਸਵਰਗ ਬਣਨਾ ਚਾਹੀਦਾ ਸੀ ਜਾਂ ਨਹੀਂ, ਇਹ ਦੱਸ ਦਿਓ ਮੈਨੂੰ। ਇੰਨੇ ਸਮੇਂ 'ਚ ਦੀਨਾਨਗਰ ਸਵਰਗ ਹੋਣਾ ਸੀ, ਪਰ ਦੀਨਾਨਗਰ ਦੇ ਹਾਲਾਤ ਕੀ ਨੇ, ਦੀਨਾਨਗਰ ਇਸ ਵੇਲੇ ਕਿਸ ਟਿਕਾਣੇ ਤੇ ਆ, ਇਹ ਕੋਈ ਨਹੀਂ ਕਹਿ ਸਕਦਾ। ਆਹ ਡੇਰੇ ਆ ਮੱਲੀਆਂ ਪਿੰਡ ਦੇ, ਔਰ ਡੇਰਿਆਂ ਵਿੱਚ ਵੀ ਲਾਈਟ ਜਗ ਰਹੀ ਆ ਔਰ ਸ਼ਹਿਰ ਦੇ ਵਿੱਚ ਲਾਈਟਾਂ ਬੰਦ ਨੇ। ਇਹ ਦੀਨਾਨਗਰ ਹਲਕੇ ਦੇ ਡੇਰੇ ਪੈਂਦੇ ਆ ਮੱਲੀਆਂ ਪਿੰਡ ਦੇ, ਡੇਰਿਆਂ 'ਚ ਲਾਈਟ ਜਗ ਰਹੀ ਆ, ਲੇਕਿਨ ਸ਼ਹਿਰ ਦੀਆਂ ਲਾਈਟਾਂ ਜਿਹੜੀਆਂ ਉਹ ਬੰਦ ਨੇ। ਆਹ ਤਸਵੀਰਾਂ। ਫਿਰ ਜਾਣਕਾਰੀ ਇੱਕ ਦੇ ਦਈਏ ਕਿ ਭਾਜੀ, ਰਾਤ ਬਰਾਤ ਜਿਹੜੀ ਗੱਡੀ ਹੈ ਨਾ, ਉਹ ਸੁੰਨਸਾਨ ਜਗ੍ਹਾ ਤੇ ਨਾ ਖੜ੍ਹੀ ਕਰਿਆ ਕਰੋ। ਚਾਹੇ ਤੁਸੀਂ ਬਾਥਰੂਮ ਕਰਨਾ ਹੈ, ਚਾਹੇ ਤੁਸੀਂ ਕਿਸੇ ਦੀ ਵੇਟ ਕਰਨੀ ਆ, ਰੁਕਣਾ ਨਹੀਂ, ਸਾਈਡ ਤੇ ਨਹੀਂ ਰੁਕਣਾ, ਰੋਡ ਤੇ ਹਨੇਰੇ ਵਿੱਚ ਸੁੰਨਸਾਨ ਜਗ੍ਹਾ ਤੇ ਨਹੀਂ ਰੁਕਣਾ, ਕਿਉਂਕਿ ਯੂਪੀ ਬਿਹਾਰ ਦੇ ਪਹਿਲਾਂ ਹਾਲਾਤ ਸੁਣਦੇ ਰਹੇ ਆ। ਹੁਣ ਤੇ ਚਲੋ ਸਾਡੀਆਂ ਇੱਧਰ ਦੀਆਂ ਖਬਰਾਂ ਨਹੀਂ ਮੁੱਕਦੀਆਂ, ਯੂਪੀ ਬਿਹਾਰ ਦਾ ਪਤਾ ਨਹੀਂ ਲੱਗਦਾ, ਪਰ ਕੁਝ ਹਾਲਾਤ ਤੱਕ ਇਹ ਆ ਕਿ ਯੂਪੀ ਦੇ ਬਰਾਬਰ ਹੁੰਦਾ ਹੀ ਜਾ ਰਿਹਾ ਪੰਜਾਬ। ਬਹੁਤ ਸਾਰੇ ਹਾਦਸੇ, ਬਹੁਤ ਸਾਰੀਆਂ ਘਟਨਾਵਾਂ, ਬਹੁਤ ਸਾਰੇ ਇਨਸੀਡੈਂਟ ਲੋਕਾਂ ਨਾਲ ਆਮ ਵਿਚਰ ਰਹੇ ਆ। ਇਹ ਆਹ ਦੇਖੋ, ਇਹ ਵਾਪਰ ਰਿਹਾ ਇਨਸੀਡੈਂਟ, ਆਹ ਵੇਖ ਸਕਦੇ ਹੋ ਕਿ ਇਹ ਮੱਲੀਆਂ ਪਿੰਡ ਆ, ਲੋਕਾਂ ਆਪਣੀਆਂ ਆਪਣੀਆਂ ਲਾਈਟਾਂ ਜਗਾਈਆਂ ਨੇ, ਆਪਣੇ ਆਪਣੇ ਬਲਬ ਜਗਾਏ ਹੋਏ ਨੇ, ਕਿਉਂਕਿ ਪਿੰਡਾਂ ਦੇ ਲੋਕ ਜਿਹੜੇ ਆ ਇਸ ਵੇਲੇ ਸਵਰਗ 'ਚ ਪਏ ਆ। ਹੁਣ ਆਹ ਲਾਈਟ ਸਰਕਾਰੀ ਲੱਗੀ ਆ, ਸਰਪੰਚ ਆ, ਧੰਨਵਾਦ ਤੁਹਾਡਾ ਜੀ। ਸਰਪੰਚ ਨੇ ਇੱਧਰ ਵੀ ਲਾਈਟਾਂ ਜਗਾਈਆਂ ਨੇ, ਇੱਕ ਲਾਈਟ ਆਹ ਜਗਦੀ ਪਈ ਏ, ਇੱਕ ਆਹ ਜਗਦੀ ਪਈ ਏ। ਐਮਸੀਆਂ ਦਾ ਮੁਕਾਬਲਾ ਜਿਹੜਾ ਵਾ ਨਾ, ਉਹ ਸਰਪੰਚ ਵੱਧ ਕਰ ਗਏ ਆ ਹੁਣ। ਐਮਸੀ ਜਿਹੜੇ ਆ, ਉਹਨਾਂ ਨੂੰ ਮੇਰੇ ਹਿਸਾਬ ਨਾਲ ਗਰਾਂਟਾਂ ਗਰੂੰਟਾਂ ਥੋੜ੍ਹਾ ਜਿਹਾ ਫਰਕ ਪੈਂਦਾ, ਪਰ ਸ਼ਹਿਰਾਂ ਦਿਆਂ ਨੂੰ। ਲੇਕਿਨ ਸਰਪੰਚਾਂ ਦੇ ਤਾਂ ਪੌਂ ਬਾਰਾਂ ਆ, ਸਰਪੰਚਾਂ ਦੇ ਤਾਂ ਨਜ਼ਾਰੇ ਆ। ਸਰਪੰਚਾਂ ਨੇ ਤਾਂ ਪੂਰਾ ਕੰਮ ਕਰਾਇਆ ਪਿੰਡਾਂ ਦੇ ਵਿੱਚ, ਪੈਸੇ ਆਉਣ ਮਜ਼ਾ ਵੀ ਆਉਂਦਾ ਕੰਮ ਕਰਾਉਣ ਦਾ। ਨਾਲੇ ਸਰਪੰਚ ਦੀ ਜੇਬ ਜਿਹੜੀ ਆ ਭਰੀ ਭਰੀ ਰਹਿੰਦੀ ਆ, ਜਦੋਂ ਖਰਚਣ ਜਾਂਦਾ ਸਵੇਰੇ ਉੱਠ ਕੇ ਮਨ ਖੁਸ਼ ਕਿ ਅੱਜ 8 ਲੱਖ ਦੀ ਗ੍ਰਾਂਟ ਮਿਲ ਗਈ, ਅੱਜ 9 ਲੱਖ ਦੀ ਮਿਲ ਗਈ, ਅੱਜ 2 ਲੱਖ ਦੀ ਮਿਲ ਗਈ। ਹਾਂ, ਥੱਲੇ ਵਾਲੀ ਤਾਂ ਗੱਲ ਹੀ ਮੁੱਕ ਗਈ ਹੁਣ। ਪਹਿਲਾਂ 30-30 ਹਜ਼ਾਰ ਦੀ ਗ੍ਰਾਂਟ ਆਉਂਦੀ ਹੁੰਦੀ ਸੀ, ਹੁਣ ਤੇ ਮੋਟਾ ਹੀ ਕੰਮ ਏ। ਤੇ ਚਲੋ ਇਹ ਆ ਵੀ ਕੰਮ ਕਰਾਏ ਲੱਭਦੇ ਆ, ਲਾਈਟਾਂ ਲਾਈਆਂ ਲੱਭਦੀਆਂ ਵਾ, ਪਰ ਲਾਈਟ ਨੂੰ ਵੇਖਣਾ, ਜਿਵੇਂ ਕਿ ਤੁਸੀਂ ਵੇਖਿਆ ਪਿੰਡਾਂ ਵਿੱਚ ਜੰਜ ਘਰ, ਕਮੈਂਟਰੀ ਹਾਲ, ਕਈ ਕੁਝ ਬਣਿਆ।
ਉਹ ਪਿਛਲਾ ਸਰਪੰਚ ਬਣਾ ਗਿਆ। ਅਗਲੇ ਸਰਪੰਚ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੇ ਫਿਰ ਪਿਛਲੇ ਨੂੰ ਰਹਿਣ ਦਿੰਦੇ ਜੇ ਜ਼ਿੰਮੇਵਾਰੀ ਉਹਦੀ ਸੀ। ਤੁਸੀਂ ਬਣਨ ਕਾਹਤੋਂ ਆ ਗਏ ਜੇ ਤੁਸੀਂ ਜੰਜ ਘਰ ਜਾਂ ਕਮੈਂਟਰੀ ਹਾਲ ਦੀ ਜ਼ਿੰਮੇਵਾਰੀ ਨਹੀਂ ਸੀ ਨਿਭਾਉਣੀ? ਫਿਰ ਸਰਪੰਚ ਜਿਹੜੇ ਆ ਉਹ ਕਿਉਂ ਨਹੀਂ ਉਹਨੂੰ ਬਣਾਉਂਦੇ? ਫਿਰ ਕਹਿੰਦੇ ਨਹੀਂ ਜੀ, ਜ਼ਿੰਮੇਵਾਰੀ ਨਾ ਉਹ ਉਹਦੀ ਆ, ਹੁਣ ਜਿਹੜਾ ਛੱਡ ਗਿਆ ਉਹਨੇ ਰਿਪੇਅਰ ਕਰਾਉਣਾ ਸੀ। ਤੁਸੀਂ ਵੇਖਿਆ ਪਿੰਡਾਂ 'ਚ ਜੰਜ ਘਰ ਕਿੱਦਾਂ ਟੁੱਟੇ ਪਏ ਨੇ, ਜਿਹਨੇ ਬਣਾਇਆ ਉਹੀ ਵੇਖੇ, ਤੇ ਤੁਸੀਂ ਸਰਪੰਚ ਕਿਉਂ ਬਣ ਗਏ ਬਾਅਦ ਵਿੱਚ? ਤੁਸੀਂ ਉਹਨੂੰ ਰਹਿਣ ਦਿੰਦੇ। ਉਸ ਵੇਲੇ ਤੇ ਪਤੀਲੇ ਵੱਡੇ ਵੱਡੇ ਤੁਸੀਂ ਵੀ ਧਰੇ ਕਿ ਚਲੋ ਜੀ ਪਤੀਲੇ ਜਿਹੜੇ ਆ ਉਹ ਧਰੋ, ਦਵਾ ਦਵ, ਸਰਪੰਚੀ ਆ ਗਈ, ਅਸੀਂ ਜਿੱਤਣੀ ਆ, ਅਸੀਂ ਜਿੱਤਣੀ ਆ। ਤੇ ਤੁਹਾਡੇ ਕੋਲ ਕਮੈਂਟਰੀ ਹਾਲ, ਜੰਜ ਘਰ ਇਹ ਤੇ ਰਿਪੇਅਰ ਹੋਏ ਨਹੀਂ। ਪਿੰਡਾਂ ਦੇ ਹਾਲਾਤ ਵੇਖੋ ਕਿਤੇ, ਜੰਜ ਘਰਾਂ ਕਮੈਂਟਰੀ ਹਾਲਾਂ ਦੇ ਵੀ ਕੀ ਹਾਲਾਤ ਨੇ। ਸਰਪੰਚਾਂ ਨੇ ਕੀ ਕੀਤਾ? ਸਰਪੰਚ ਬਸ ਉਹਨੂੰ ਕੋਸਦੇ ਆ ਵੀ ਉਹ ਕੀ ਕਰਕੇ ਗਿਆ। ਤੇ ਜੇ ਉਹ ਇੱਕ ਬਣਾ ਗਿਆ ਵਾ ਤੇ ਉਹਦੇ ਵਿੱਚ ਯਾਦਗਾਰ ਜਿਹੜੀ ਆ ਉਹਨੂੰ ਠੀਕ ਵੀ ਕਰਨਾ ਚਾਹੀਦਾ। ਜੇ ਕਿਸੇ ਨੇ ਇਤਿਹਾਸ ਲਿਖਤਾ, ਕਿਸੇ ਨੇ ਕੁਝ ਬਣਾ ਦਿੱਤਾ ਤੇ ਹੁਣ ਆਹ ਬਾਂਠਾਵਾਲ ਗੁਰਦੁਆਰਾ ਸਾਹਮਣੇ ਕੋਈ ਪ੍ਰੋਗਰਾਮ ਸੀਗਾ, ਆਤਿਸ਼ਬਾਜ਼ੀ ਕਰ ਰਿਹਾ, ਛੋਟੇ ਛੋਟੇ ਪਟਾਕੇ ਚਲਾ ਰਿਹਾ ਬਾਂਠਾਵਾਲ ਗੁਰਦੁਆਰੇ ਵਿੱਚ। ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ, ਸੰਗਤ ਖੜ੍ਹੀ ਸੀ ਬਾਹਰ ਔਰ ਲਾਈਵ ਤਸਵੀਰਾਂ ਨੇ। ਜਿਵੇਂ ਤੁਹਾਨੂੰ ਦੱਸ ਦਈਏ ਕਿ ਬਾਂਠਾਵਾਲ ਦੇ ਲੋਕ, ਚਲੋ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਪ੍ਰੋਗਰਾਮ ਸੀਗਾ ਤੇ ਅੱਜ ਪਟਾਕੇ ਆਤਿਸ਼ਬਾਜ਼ੀ, ਬੱਚੇ ਖੜ੍ਹੇ ਸੀ। ਔਰ ਜੇ ਗੱਲ ਕਰੀਏ ਕਿ ਸਰਪੰਚ ਜਿਹੜੇ ਆ ਕਿਸੇ ਵੀ ਪਿੰਡ ਵਿੱਚ ਲਾ ਲਓ, ਮੈਂ ਤੇ ਆਪਣੇ ਪਿੰਡ ਦਾ ਤੇ ਨਾਂ ਹੀ ਨਹੀਂ ਲੈਂਦਾ ਕਿਉਂਕਿ ਅਸੀਂ ਆਪਣੇ ਪਿੰਡ ਦੀ ਗੱਲ ਨਹੀਂ ਕਰ ਸਕਦੇ, ਅਸੀਂ ਬਾਹਰ ਦੀ ਗੱਲ ਕਰ ਸਕਦੇ ਹਾਂ। ਬਾਹਰ ਦੀ ਗੱਲ ਕਰੀਏ ਤੇ ਬਾਂਠਾਵਾਲ ਸਕੂਲ ਆ ਗਿਆ ਜੀ। ਤੇ ਸਰਪੰਚ ਜਿਹੜੇ ਆ, ਆਹ ਦੇਖੋ ਬਾਂਠਾਵਾਲ, ਪਤਾ ਨਹੀਂ ਸਰਕਾਰੀ ਲਾਈਟਾਂ ਕਿ ਆਪਣੀਆਂ, ਆਪਣੀਆਂ ਲਾਈਟਾਂ, ਸਰਕਾਰੀ ਨਹੀਂ। ਅੱਛਾ ਜੀ, ਬਾਂਠਾਵਾਲ ਪਿੰਡ ਦੇ ਵਿੱਚੋਂ ਲੰਘ ਰਹੇ ਹਾਂ ਔਰ ਗੱਲ ਕਰੀਏ ਤਾਂ ਕਿਉਂ ਨਹੀਂ ਸਰਪੰਚ ਕਮੈਂਟਰੀ ਹਾਲ, ਜੰਜ ਘਰ ਜਾਂ ਹੋਰ ਕਈ ਸਰਕਾਰੀ ਅਦਾਰੇ ਬਣੇ ਹੋਏ ਨੇ ਛੋਟੇ ਛੋਟੇ ਪਾਰਟ, ਤੇ ਉਹਨਾਂ ਦੀ ਰਿਪੇਅਰ ਕਿਉਂ ਨਹੀਂ ਕਰਦੇ? ਰਿਪੇਅਰ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਤੇ ਰਿਪੇਅਰ ਕਿਉਂ ਨਹੀਂ ਕਰਦੇ? ਕੀ ਕਾਰਨ ਕੀ ਰਹਿ ਗਿਆ? ਕੀ ਜ਼ਰੂਰਤਾਂ ਇਹਨਾਂ ਦੀਆਂ, ਮੁਸ਼ਕਲਾਂ ਕੀ ਆਉਂਦੀਆਂ ਇਹਨਾਂ ਨੂੰ ਕਰਨ ਲੱਗਿਆਂ? ਹਾਂ ਹਾਂ ਜੀ, ਉਹ ਪਿਛਲੇ ਸਰਪੰਚ ਨੇ ਕਰਨਾ ਸੀ, ਤੇ ਸਰਪੰਚੀ ਲੈਣ ਵੇਲੇ ਸਾਨੂੰ ਬਣਾ ਦਿਓ। ਸਰਪੰਚ ਅਸੀਂ ਬਣਨਾ, ਲੇਕਿਨ ਰਿਪੇਅਰ ਜਿਹੜਾ ਵਾ ਉਹ ਅਗਲਾ ਸਰਪੰਚ ਜਿਹੜਾ ਪਿਛਲਾ ਹੀ ਕਰਦਾ, ਹੈ ਨਾ? ਉਹਦਾ ਅਸੀਂ ਤੇ ਜਾਂ ਪਿਛਲੇ ਨੂੰ ਰਹਿਣ ਦਿਆ ਕਰੋ, ਜਿਹੜਾ ਬਣਾਏ ਉਹ ਸਾਂਭੇ। ਫਿਰ ਇੰਨਾ ਜਿਗਰਾ ਨਹੀਂ ਪੈਂਦਾ, ਜਿਹੜੇ ਤੀਲੀ ਦੇਣ ਵਾਲੇ ਆ ਉਹ ਸੌਣ ਨਹੀਂ ਦਿੰਦੇ। ਉਹ ਕਹਿੰਦੇ ਆ ਕਿ ਭਾਈ ਸਾਹਿਬ ਉੱਠ ਸ਼ੇਰਾ ਉੱਠ, ਤੇਰੇ ਦਾਣੇ ਵਾਹਵਾ ਨਿਕਲੇ ਆ, ਤੂੰ ਸਰਪੰਚੀ ਦਾ ਇਲੈਕਸ਼ਨ ਲੜ, ਇਹ ਜ਼ਿੰਮੇਵਾਰੀ ਭੁਗਤਾ, ਹੁਣ ਤੇਰੀ ਜ਼ਿੰਮੇਵਾਰੀ ਏ। ਉਹ ਤੀਲੀ ਦੇਣ ਵਾਲੇ ਚੁੱਕ ਚੁਕਾ ਕੇ ਸਰਪੰਚ ਨੂੰ ਖਿਲਾਰ ਦਿੰਦੇ ਆ, ਤਾਂ ਸਰਪੰਚ ਫਿਰ ਇਹ ਨਹੀਂ ਵੇਖਦਾ ਕਿ ਮੈਂ ਜ਼ਿੰਮੇਵਾਰੀ ਹੁਣ ਭੁਗਤਾਉਣੀ ਏ, ਉਹਨੇ ਕੁਝ ਬਣਾਇਆ ਏ। ਹੁਣ ਜੇ ਗੱਲ ਕਰੀਏ ਤੇ ਆਹ ਇੱਕ ਰੋਡ ਬਈ ਇੰਨਾ ਵਧੀਆ ਰੋਡ ਸੀ ਅੱਜ ਤੋਂ 15-20 ਸਾਲ ਪਹਿਲਾਂ। ਆਹ ਛੋਟਾ ਜਿਹਾ ਟੋਟਾ ਬਾਂਠਵਾਲ ਤੋਂ ਜਦੋਂ ਦੋਦਮਾ ਰੋਡ ਨੂੰ ਜੋੜਦਾ ਨਾ, 500 ਮੀਟਰ ਦਾ, ਸਿਰਫ 500 ਮੀਟਰ। ਜਦੋਂ ਇਸ ਰੋਡ ਤੇ ਅਸੀਂ ਆਉਂਦੇ ਰਹੇ ਤੇ ਮੈਂ ਵੇਖਦਾ ਹੁੰਦਾ ਸੀ ਕਿ 5 ਸਾਲ, ਇਹ 3 ਸਾਲ ਬਾਅਦ ਹੀ ਰਿਪੇਅਰ ਹੋ ਜਾਂਦਾ ਰਿਹਾ।
ਮੈਂ ਕਹਿੰਦਾ ਸੀ ਵੀ ਕਿਹੜੀ ਮਹਾਨ ਹਸਤੀ ਦਾ ਕੋਈ ਰਿਸ਼ਤੇਦਾਰ ਉੱਤੇ ਬੈਠਾ ਉਹ ਜਿਹੜਾ ਮਿੰਟੋ ਮਿੰਟੀ ਰਿਪੇਅਰ ਕਰਦਾ। ਲੇਕਿਨ ਅੱਜ ਗੱਲ ਕਰੀਏ ਤੇ ਪਤਾ ਨਹੀਂ ਅਰੇ ਰਿਸ਼ਤੇਦਾਰ ਦੀ ਬਦਲੀ ਹੋ ਗਈ ਕਿਸੇ ਦੀ ਉੱਥੇ। ਆਹ ਖੱਡੇ ਵੇਖੋ ਤੁਸੀਂ, ਆਹ ਕਿੱਡੇ ਕਿੱਡੇ ਖੱਡੇ ਨੇ। ਸਿਰਫ 500 ਮੀਟਰ ਹੈ, ਪੈਚ ਵਰਕ ਨਹੀਂ ਹੋਇਆ। ਪਿਛਲੀ ਸਰਕਾਰ ਜਿਹੜੀ ਆ ਉਹਨੇ ਵੋਟਾਂ ਮੰਗਦਿਆਂ ਮੰਗਦਿਆਂ ਜ਼ੋਰ ਲਾ ਤੇ ਉਹਨਾਂ ਵੋਟਾਂ ਵਿੱਚ ਤੋੜ ਕੇ ਸੜਕ ਤੇ ਗਾਂਹ ਗਏ, ਆਹ ਸਾਰੀ ਸੜਕ ਤੋੜ ਗਏ ਆ। ਹੁਣ ਜ਼ਿੰਮੇਵਾਰੀ ਦੇਤੀ ਆ ਨਵੀਂ ਸਰਕਾਰ ਨੂੰ, ਇਹ ਨਵੀਂ ਸਰਕਾਰ ਪੈਚ ਵਰਕ ਕਰੇ। ਹੁਣ ਨਵੀਂ ਦੀ ਅਸੀਂ ਮਿੰਨਤਾਂ ਹੀ ਕਰ ਸਕਦੇ ਆ, ਨਵੀਂ ਦੇ ਅੱਗੇ ਜ਼ੋਰ ਕੋਈ ਨਹੀਂ, ਕਿਉਂਕਿ ਉਹਦਾ ਅਜੇ ਸਮਾਂ ਕੋਈ ਨਹੀਂ ਹੋਇਆ। 2 ਸਾਲ 'ਚ ਤੇ ਕਿਸੇ ਕੋ ਆਪਣਾ ਇਹੀ ਨਹੀਂ ਪਤਾ ਲੱਗਦਾ ਵੀ ਗ੍ਰਾਂਟ ਆਉਣੀ ਕਿੱਥੋਂ ਹੈ। ਤੇ ਇਹ ਸਿਸਟਮ ਹੈ। ਆਹ ਵੇਖ ਸਕਦੇ ਹੋ, ਇਹ ਰੋਡ ਉਹ ਹੈ ਜਿਹਦਾ ਅਸੀਂ ਪਿਛਲੇ ਦਿਨ ਹੀ ਦੱਸਿਆ ਲਾਈਵ ਹੋ ਕੇ ਕਿ ਪੈਚ ਵਰਕ ਲੋਕੀ ਆਪ ਕਰ ਰਹੇ ਆ। ਤੇ ਆਹ ਪੈਚ ਵਰਕ ਕੀਤਾ ਸੀ ਵਿਚਾਰਿਆਂ ਨੇ, ਪਰ ਥੋੜਾ ਜਿਹਾ ਆਪਣੀ ਮੋਟਰ ਤੱਕ ਹੀ, ਅੱਗੇ ਫਿਰ ਰਹਿ ਗਿਆ। ਤੇ ਗੱਲ ਕਰੀਏ ਤੇ ਮਿੱਟੀ ਦਾ ਪੈਚ ਵਰਕ ਕਿੰਨੇ ਕੁ ਦਿਨ ਚੱਲੇਗਾ? ਸਰਕਾਰਾਂ ਨੂੰ ਪੈਚ ਵਰਕ ਵੱਲ ਧਿਆਨ ਦੇ ਦੇਣਾ, ਜਾਓ ਬਦਲਾਅ ਸਾਰੀ ਉਮਰ ਰੱਖਾਂਗੇ, ਪਰ ਪੈਚ ਵਰਕ ਜ਼ਰੂਰੀ ਹੈ। ਪੈਚ ਵਰਕ ਕਰਾਉਣ। ਆਹ ਦੋਦਵਾਂ ਦੀ ਬਸ ਸਿਰਫ 500 ਮੀਟਰ ਦਾ ਟੋਟਾ ਹੈ। ਤੇ ਇੱਕ ਤੇ ਜਿਹੜੀ ਪਿੱਛੋਂ ਲਾਈਟ ਪੈਂਦੀ ਹੈ, ਇਹੋ ਡਰ ਰਹਿੰਦਾ ਵੀ ਕੋਈ ਲੁਟੇਰਾ ਤੇ ਨਹੀਂ ਮਗਰ ਮਗਰ, ਤੇ ਫੋਨ ਹੀ ਨਾ ਖੋਹ ਕੇ ਲੈ ਜੇ ਜਿਹਦੇ ਨਾਲ ਵੀਡੀਓ ਬਣਾ ਰਹੇ ਆ। ਇਹ ਬੜਾ ਫਿਕਰ ਲੱਗਾ ਰਹਿੰਦਾ, ਕੀ ਕਰੀਏ। ਸਿਆਪਾ, ਲੰਘ ਜਾ ਭਰਾਵਾ, ਜੇ ਮੂੰਹ ਨਹੀਂ ਬੰਨਿਆ ਤੇ ਫਿਰ ਲੰਘ ਜਾ, ਜੇ ਬੰਨਿਆ ਤੇ ਪਿੱਛੇ ਰਹਿ, ਮੈਨੂੰ ਜਾਣ ਦੇ। ਕੀ ਕਰੀਏ, ਕਿਹਨੂੰ ਦੱਸੀਏ, ਬੜੇ ਮਾਹੌਲ ਖਰਾਬ ਹੈ, ਸਮਾਂ ਬਹੁਤ ਖਰਾਬ ਹੈ, ਸਮੇਂ ਤੋਂ ਬਚਣਾ ਚਾਹੀਦਾ, ਸਮਾਂ ਵਾਚ ਕੇ ਚੱਲੋ। ਟੋਏ ਖੱਡੇ ਨਾ ਵੇਖੋ, ਗੱਡੀ ਭਜਾਈ ਚੱਲੋ, ਰੁਕੋ ਨਾ ਕਿਤੇ ਵੀ, ਨਹੀਂ ਤੇ ਅਗਲੀਆਂ ਖਬਰਾਂ ਜਿਹੜੀਆਂ ਮੁੱਖ ਸੁਰਖੀ ਅਖਬਾਰ ਦੀ ਬਣਨੀ ਆ। ਹੈਂ, ਸੁਰਖੀਆਂ ਜਿਹੜੀਆਂ ਨਵੀਆਂ ਨਵੀਆਂ ਬਣਨੀਆਂ ਫਿਰ। ਆਹ ਬਣ ਵਾਲੀ ਆ ਕੈਨੇਡਾ। ਆਹ ਦੇਖੋ ਤੁਸੀਂ, ਆਹ ਗੱਡੀ ਅੱਗੋਂ ਆ ਗਈ, ਅਸੀਂ ਦੋਦਵਾਂ ਰੋਡ ਤੇ ਚੜ੍ਹ ਗਏ ਆ, ਦੀਨਾਨਗਰ ਵੱਲ ਨੂੰ ਮੋੜ ਕੱਟ ਲਿਆ। ਤੇ ਬਾਕੀ ਗੱਲ ਕਰੀਏ ਤਾਂ ਆਪਣੇ ਪਿੰਡ ਦੇ ਕੋਲ ਆ ਗਏ ਆ ਤੇ ਆਪਣੇ ਪਿੰਡ ਦੀਆਂ ਤਸਵੀਰਾਂ ਅਸੀਂ ਨਹੀਂ ਵਿਖਾ ਸਕਦੇ। ਸਾਡਾ ਪਿੰਡ ਬਹੁਤ ਡਿਵੈਲਪ ਹੋਇਆ, ਬਹੁਤ ਜ਼ਿਆਦਾ ਡਿਵੈਲਪ ਹੈ। ਸਾਡੇ ਕੋਈ ਨਹੀਂ ਆ, ਪਰ ਪਿੰਡ ਦੇ ਇੱਕ ਸੜਕ ਅਸੀਂ ਕਹਿੰਦੇ ਆ ਮਾਲਕ ਕਰੇ, ਪ੍ਰਮਾਤਮਾ ਕਰੇ ਕਿ ਕੋਈ ਨਵਾਂ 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 ਕੋਈ ਹਸਤੀ ਨਵੀਂ ਆਏ ਤੇ ਉਹ ਸੜਕ ਬਣਾਵੇ। ਪਿੰਡ ਦੇ ਪਰਲੇ ਬੰਨੇ ਦੀ ਗੁਰਦੁਆਰਾ ਸਾਹਿਬ ਦੀ, ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਸੜਕ ਆ, ਉਹ ਅਜੇ ਕੱਚੀ ਆ ਤੇ ਉਹ ਸੜਕ ਵੀ ਬਣਨੀ ਚਾਹੀਦੀ ਹੈ ਸਾਡੇ ਪਿੰਡ ਦੀ। ਬਾਕੀ ਪਿੰਡਾਂ ਦੀਆਂ ਸੜਕਾਂ ਜ਼ਰੂਰ ਵਿਖਾਤੀਆਂ, ਪਰ ਲੇਕਿਨ ਆਪਣੇ ਪਿੰਡ ਦੀਆਂ ਸੜਕਾਂ ਜਿਹੜੀਆਂ ਮੇਰੇ ਕੋਲ ਨਹੀਂ ਵਿਖਾਈਆਂ ਗਈਆਂ। ਕਹਿੰਦੇ ਆਪਣੇ ਪਿੰਡ 'ਚ ਜ਼ੋਰ ਨਹੀਂ ਚੱਲਦਾ, ਬਾਹਰ ਸਾਰਿਆਂ ਦਾ ਚੱਲਦਾ। ਤੇ ਆਪਣੇ ਪਿੰਡ 'ਚ ਅਸੀਂ ਜ਼ੋਰ ਨਹੀਂ ਚਲਾਉਣਾ ਚਾਹੁੰਦੇ, ਆਪਣੇ ਪਿੰਡ 'ਚ ਅਸੀਂ ਪਿਆਰ ਮੁਹੱਬਤ ਰੱਖਣਾ ਚਾਹੁੰਦੇ ਹਾਂ, ਦੂਜੇ ਪਿੰਡਾਂ 'ਚ ਵੀ ਪਿਆਰ ਮੁਹੱਬਤ ਰੱਖਣਾ ਚਾਹੁੰਦੇ ਹਾਂ। ਲੇਕਿਨ ਪਿਆਰ ਮੁਹੱਬਤ ਨਾਲ ਕਿਤੇ ਕਿਤੇ ਕੰਮ ਨਹੀਂ ਚੱਲਦਾ। ਕਿਤੇ ਨਾ ਕਿਤੇ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ। ਜਦੋਂ ਵੀ ਜੋ ਵੀ ਹੋਣਾ ਉਹ ਸੱਚੇ ਪਾਤਸ਼ਾਹ ਦੇ ਹੱਥ ਹੈ। ਬਾਕੀ ਜੋ ਹੱਕ ਸੱਚ ਦੀ ਆਵਾਜ਼ ਹੈ ਉਹ ਉੱਠਦੀ ਰਹੇਗੀ। ਜੋ ਚੀਜ਼ ਸਾਨੂੰ ਪਸੰਦ ਆਈ ਹੈ ਉਹ ਜ਼ਰੂਰ ਲੋਕਾਂ ਨੂੰ ਵੀ ਦੱਸਾਂਗੇ ਕਿ ਸਾਨੂੰ ਇਹ ਚੀਜ਼ ਪਸੰਦ ਆ ਗਈ ਏ, ਤੇ ਜਿਹੜੀ ਸਾਡੀ ਪਸੰਦ ਤੋਂ ਬਾਹਰ ਹੈ। ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ, ਪਿੰਡ ਦਾ ਗੇਟ ਆ ਗਿਆ ਜੀ, ਅਸੀਂ ਪਿੰਡ ਨੂੰ ਐਂਟਰੀ ਕਰ ਦਿੱਤੀ ਆ। ਤੇ ਜੇ ਗੱਲ ਕਰੀਏ ਸਾਰੇ ਭਰਾਵਾਂ ਨਾਲ, ਤਾਂ ਸਾਰੇ ਭਰਾ ਨਾ ਇਹੋ ਜਿਹੀ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਮੇਰੇ ਕੋਲ ਸਮਾਂ ਘੱਟ ਹੁੰਦਾ ਏ, ਦੌੜ ਜ਼ਿਆਦਾ ਏ, ਤੇ ਸਮਾਂ ਘੱਟ ਹੁੰਦਾ ਹੈ ਕਿ ਮੈਂ ਵੀਡੀਓ ਖੜ੍ਹ ਕੇ ਬਣਾਵਾਂ। ਇਸ ਕਰਕੇ ਮੈਂ ਲਾਈਵ ਕਰਨਾ ਸੀ। ਮੈਨੂੰ ਥੋੜਾ ਇਹਦੇ ਨਾਲ ਅਰਨਿੰਗ ਨਾ ਵੀ ਆਵੇ ਕੋਈ ਗੱਲ ਨਹੀਂ, ਅਰਨਿੰਗ ਦੀ ਜ਼ਰੂਰਤ ਨਹੀਂ ਹੈ ਕਿ ਅਰਨਿੰਗ ਆਵੇ, ਸਿਰਫ ਸਾਥ ਚਾਹੀਦਾ ਭਰਾਵਾਂ ਦਾ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਲਾਈਵ ਵਾਲੀ, ਕਿ ਜਿਹੜਾ ਮੇਰਾ ਪਿੰਡ ਆ, ਮੇਰਾ ਪਿੰਡ ਆ ਗਿਆ। ਨੇਰੇ ਦੀਆਂ ਲਾਈਟਾਂ ਸ਼ੁਰੂ ਹੋ ਗਈਆਂ। ਐਮਸੀ ਜਿਹੜੇ ਆ ਸ਼ਹਿਰ ਤੱਕ ਰਹਿ ਗਏ, ਲਾਈਟਾਂ ਸ਼ਹਿਰ ਸ਼ਹਿਰ ਹੀ ਹੁੰਦੀਆਂ, ਪਿੰਡਾਂ 'ਚ ਨਹੀਂ ਹੁੰਦੀਆਂ। ਜਿਹੜੀਆਂ ਪਿੰਡ ਵਾਲੀਆਂ ਉਹ ਪਿੰਡ ਜਾ ਕੇ ਮਿਲਣਗੀਆਂ, ਰਾਹ 'ਚ ਨਹੀਂ ਮਿਲਣਗੀਆਂ।
ਤੇ ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਜਦੋਂ ਤੁਸੀਂ ਪਹੁੰਚਦੇ ਹੋ, ਆਪਣੇ ਪਿੰਡ ਦੇ ਬਾਹਰ, ਘਰਾਂ ਦੇ ਬਾਹਰ ਮੋਟਰਸਾਈਕਲ, ਸਕੂਟਰ ਨਾ ਲਗਾਇਆ ਕਰੋ। ਅੱਜ ਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ ਔਰ ਬਚੋ। ਘਰ ਦੇ ਅੰਦਰ ਆਪਣਾ ਕਨਵੈਂਸ ਲਗਾਓ ਤੇ ਘਰ ਬੈਠੋ, ਫਿਰ ਘਰੋਂ ਕੱਢ ਲਓ। ਗੇਟ ਖੋਲ੍ਹਦਿਆਂ ਸਮਾਂ ਨਹੀਂ ਲੱਗਦਾ, ਲੇਕਿਨ ਬਾਹਰ ਖੜ੍ਹੀਆਂ ਚੀਜ਼ਾਂ ਜਿਹੜੀਆਂ ਚੋਰੀਆਂ ਹੋ ਜਾਂਦੀਆਂ ਨੇ। ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਮੈਂ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਮੋਟਰਸਾਈਕਲ, ਸਕੂਟਰ ਕੋਈ ਵੀ ਆ, ਆਪਣੇ ਘਰ ਦੇ ਗੇਟ ਅੱਗੇ ਲਗਾ ਕੇ ਆਪ ਅੰਦਰ ਰਾਸ਼ਨ ਪਾਣੀ ਛਕਣ ਨਾ ਜਾਓ। ਜੇ ਤੁਹਾਨੂੰ ਘੰਟਾ, ਅੱਧਾ ਘੰਟਾ ਘਰ ਵਿੱਚ ਲੱਗਦਾ ਤੇ ਮੋਟਰਸਾਈਕਲ ਆਪਣੇ ਨਾਲ ਹੀ ਅੰਦਰ ਲੈ ਜਾਓ, ਕਵਰ ਕਰ ਲਓ, ਗੇਟ ਲਾ ਲਓ, ਬੰਦ ਕਰ ਲਓ। ਨਹੀਂ ਤਾਂ ਘਰ ਲੱਗੀਆਂ ਚੀਜ਼ਾਂ ਵੀ ਗੁੰਮ ਹੋ ਰਹੀਆਂ ਨੇ ਔਰ ਗਲੀ ਦੇ ਬਾਹਰ ਵੀ ਗੇਟ 'ਚ ਵੀ ਲੱਗੀਆਂ ਗੁੰਮ ਹੋ ਰਹੀਆਂ ਨੇ। ਜ਼ਿਆਦਾਤਰ ਸੇਫਟੀ ਇਹੀ ਆ ਕਿ ਤੁਸੀਂ ਗੇਟ ਦੇ ਵਿੱਚ ਜਿਹੜਾ ਵਾ ਨਾ, ਉਹ ਮੋਟਰਸਾਈਕਲ ਖਿਲਾਰ ਕੇ ਆਪਣੇ ਅੰਦਰ ਨਹੀਂ ਜਾਣਾ। ਇਹ ਖਿਆਲ ਰੱਖਿਓ, ਘਰ ਗਿਆਂ 2 ਮਿੰਟ ਲੱਗ ਜਾਂਦੇ ਆ, ਲੇਕਿਨ ਬਾਹਰੋਂ ਕੋਈ ਨਾ ਕੋਈ ਹਾਦਸਾ ਹੋ ਜਾਂਦਾ, ਇੰਸੀਡੈਂਟ ਵਾਪਰ ਜਾਂਦਾ, ਚੋਰੀ ਹੋ ਜਾਂਦੀ ਆ। ਇਸ ਕਰਕੇ ਬਚੋ। ਭਰਾਵਾਂ ਨੂੰ ਬੇਨਤੀ ਆ ਕਿ ਮੇਰੇ ਪਿੰਡ ਦਾ ਛੱਪੜ ਆ ਗਿਆ। ਮੇਰੇ ਪਿੰਡ ਦੀਆਂ ਛੱਪੜ ਦੀਆਂ ਮੈਂ ਤਸਵੀਰਾਂ ਵਿਖਾਉਣਾ ਨਹੀਂ ਚਾਹੁੰਦਾ, ਕਿਉਂਕਿ ਮੇਰੇ ਪਿੰਡ ਦਾ ਛੱਪੜ ਜਿਹੜਾ ਵਾ, ਉਹ ਇੱਕ ਬਹੁਤ ਵਧੀਆ ਛੱਪੜ ਆ। ਇਹਦੀਆਂ ਤਸਵੀਰਾਂ ਤਾਂ ਮੈਂ ਕਦੇ ਨਾ ਵਿਖਾਵਾਂ। ਤੇ ਆਹ ਤੁਹਾਨੂੰ ਪਿੰਡ ਦੀ ਸੜਕ ਜ਼ਰੂਰ ਵਿਖਾਵਾਂ। ਮੇਰੇ ਪਿੰਡ ਦੀ ਸੜਕ ਹੈ, ਛੱਪੜ ਦੀ ਮਿਹਰਬਾਨੀ ਨਾਲ ਟੁੱਟ ਗਈ ਆ। ਛੱਪੜ ਭਰ ਗਿਆ ਸੀ, ਛੱਪੜ ਦਾ ਨਿਕਾਸ ਕੋਈ ਨਹੀਂ ਤੇ ਸੜਕ ਸਾਰੀ ਟੁੱਟ ਗਈ ਆ। ਇਹ ਟੁੱਟੀ ਸੜਕ ਹੈ। ਤੇ ਆ ਗਏ ਆ। ਬਾਕੀ ਭਰਾਵਾਂ ਜਿਹੜੇ ਮੇਰੇ ਨਾਲ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਪੀਡ ਸਪੀਡ 'ਚ ਗੱਲਾਂ ਕਰਨ ਦਾ ਮਜ਼ਾ ਬੜਾ ਆਉਂਦਾ, ਕਿਉਂਕਿ ਇਸ ਵੇਲੇ ਹੀਟਰ ਚੱਲ ਰਿਹਾ ਗੱਡੀ ਦਾ ਤੇ ਗਰਮੀ ਲੱਗ ਰਹੀ ਸੀ ਤੇ ਗਰਮੀ ਗਰਮੀ 'ਚ ਬੋਲੀ ਜਾ ਰਹੇ ਆ। ਅਗਲੇ ਬੰਨੇ ਖੜ੍ਹਾ ਪਿਆਗੋ, ਮੈਨੂੰ ਕੱਟ ਮਾਰ ਕੇ ਆਇਆ ਏ ਤੇ ਮੈਨੂੰ ਲੱਗਦੀ ਆ ਗੱਲ ਇਹ ਕਿਹੜਾ ਵਾ, ਇਹ ਉਹ ਹੀ ਓ ਜਿਹੜਾ ਬੱਤੀ ਤੇ ਚੱਲਦਾ, ਤੇ ਮੈਨੂੰ ਕੱਟ ਮਾਰ ਕੇ ਆਇਆ ਤੇ ਮੇਰੇ ਤੋਂ ਅੱਗੇ ਆ ਗਿਆ। ਚਲੋ ਜੀ, ਧੰਨਵਾਦ ਇਹਦਾ ਵੀ। ਇਹਦੇ ਆਸਰੇ ਮੈਂ ਮਗਰ ਮਗਰ ਗੱਡੀ ਤੋਰੀ ਰੱਖੀ ਆ, ਇਹਦੀ ਲਾਈਟ ਵੱਧ ਸੀ। ਤੇ ਹੁਣ ਜੇ ਗੱਲ ਕਰੀਏ ਤੇ ਮੈਂ ਆਪਣੇ ਪਿੰਡ ਦੇ, ਆਪਣੇ ਘਰ ਦੇ ਗੇਟ ਦੇ ਅੱਗੇ ਆ ਗਿਆ। ਮੇਰੇ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ। ਭਰਾ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਭਰਾ ਜਿਹੜਾ ਵਾ ਉਹ ਹੁਣ ਇਸ ਵੇਲੇ ਰੈਸਟ ਕਰੇ ਤੇ ਗੇਟ ਆਪ ਖੋਲ੍ਹੇ ਉਤਰ ਕੇ, ਘਰ ਦੇ ਗੇਟ ਵੀ ਨਹੀਂ ਖੋਲ੍ਹਦੇ, ਕਿਉਂਕਿ ਮੈਂ ਲੇਟ ਹੋ ਜਾਂਦਾ ਤੇ ਗਾਲਾਂ ਪੈਂਦੀਆਂ ਬਹੁਤ ਜ਼ਿਆਦਾ। ਜੇ ਜ਼ਿਆਦਾ ਗਾਲਾਂ ਪੈਂਦੀਆਂ ਹੋਣ ਤੇ ਗੇਟ ਨਹੀਂ ਗਾ ਖੁੱਲ੍ਹਦਾ ਘਰੋਂ, ਫਿਰ ਮੈਨੂੰ ਆਪ ਹੀ ਖੋਲ੍ਹਣਾ ਪੈਣਾ। ਲਾਈਵ ਦੀ ਗੱਲ ਕਰੀਏ ਤੇ ਮੈਨੂੰ ਗੇਟ ਜਿਹੜਾ ਵਾ ਨਾ ਇਹ ਆਪ ਖੋਲ੍ਹਣਾ ਪੈਣਾ, ਕਿਉਂਕਿ ਗਾਲਾਂ ਜਿਹੜੀਆਂ ਨਾ ਉਹ ਲਗਾਤਾਰ ਪੈਂਦੀਆਂ ਤੇ ਮੈਨੂੰ ਖੋਲ੍ਹਣੇ ਪੈਣਾ ਗੇਟ, ਕਿਉਂਕਿ ਮੈਂ ਹਨੇਰਾ ਕਰ ਦੇਣਾ। ਪਠਾਨਕੋਟ ਤੋਂ ਤੁਰਿਆ ਸੀ ਤੇ 1 ਘੰਟੇ 'ਚ ਇੱਥੇ ਆ ਗਿਆ। ਇਹ ਲਓ, ਲਓ ਜੀ, ਮੇਰਾ ਗੇਟ ਜਿਹੜਾ ਉਹ ਖੁੱਲ੍ਹ ਗਿਆ। ਭਰਾ ਮੇਰੇ ਜਿਹੜੇ ਜਿਹੜੇ ਮੇਰੇ ਨਾਲ ਜੁੜੇ ਆ, ਜਿਹਨੂੰ ਗੱਲਾਂ ਚੰਗੀਆਂ ਲੱਗਦੀਆਂ ਉਹ ਚੰਗੀਆਂ ਤੱਕ ਹੀ ਸੀਮਤ ਰਹੋ, ਜਿਹਨੂੰ ਮਾੜੀਆਂ ਲੱਗਦੀਆਂ ਦੋ ਚਾਰ ਗਾਲਾਂ ਵੀ ਕੱਢਣੀਆਂ ਕੱਢ ਸਕਦੇ ਹੋ। ਟੈਨਸ਼ਨ ਨਹੀਂ ਲੈਣੀ, ਖੁੱਲ੍ਹੇ ਸੁਭਾਅ ਦੇ ਬੰਦੇ ਤੇ ਟੈਨਸ਼ਨ ਫਰੀ ਬੰਦੇ ਆ ਅਸੀਂ। ਜਿਹਨੂੰ ਨਹੀਂ ਗੱਲਾਂ ਚੰਗੀਆਂ ਲੱਗਦੀਆਂ, ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਸਿਰਫ ਦੱਸਦੇ ਆ ਕਿ ਕੀ ਸੱਚਾਈ ਆ ਔਰ ਕੀ ਭਵਿੱਖ ਹੈ। ਆਪਣਾ ਗੇਟ ਆ ਗਿਆ, ਲਾਈਟਾਂ ਟਿਮ ਟਿਮ ਕਰ ਰਹੀਆਂ ਤੇ ਆਹ ਗੱਡੀ ਅੰਦਰ। ਇਹ ਲਓ ਜੀ, ਇਹ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਅਸੀਂ ਅੰਦਰ ਵਾੜ ਦਿੱਤੀ ਹੈ। ਠੀਕ ਹੈ ਜੀ। ਇਹ ਲਓ, ਭਰਾਵਾਂ ਦਾ ਧੰਨਵਾਦ ਆ। ਭਰਾ ਜੀ, ਫੋਨ ਹੁਣ ਕੱਟ ਦਈਏ ਜਾਂ ਅਜੇ ਰੱਖੀਏ? ਜੇ ਮੇਰੇ ਭਰਾ ਕਹਿੰਦੇ ਆ ਵੀ ਅਜੇ 2 ਮਿੰਟ ਹੋਰ ਗੱਲਾਂ ਕਰ ਲਈਏ, ਤੇ 2 ਮਿੰਟ ਹੋਰ ਕਰ ਲੈਂਦੇ ਆ ਤੇ ਗੱਡੀ ਬੰਦ ਕਰ ਲਈਏ ਤੇ ਬਾਹਰ ਨਿਕਲੀਏ। ਗੱਡੀ ਜਿਹੜੀ ਆ ਉਹ, ਇਹ ਲਓ, ਇਹ ਤੁਹਾਨੂੰ ਦੱਸ ਦਈਏ ਕਿ ਇੱਕ ਨਵੀਂ ਜਾਣਕਾਰੀ ਇਹ ਹੈ ਕਿ ਜਦੋਂ ਅਸੀਂ ਆਪਣੇ ਘਰ ਵਿੱਚ ਉਤਰਦੇ ਹਾਂ ਜਾਂ ਘਰ ਵਿੱਚ ਆਉਂਦੇ ਹਾਂ ਤੇ ਸਾਡੇ ਘਰ ਦੇ ਇੰਨੀ ਬੜੀ ਮਿਹਰਬਾਨੀ ਹੈ ਕਿ ਜਿਹੜੇ ਬਲਬ ਆ, ਲਾਈਟਾਂ ਆਟੋਮੈਟਿਕ ਨੇ। ਜਦੋਂ ਅਸੀਂ ਘਰ ਦੇ ਬਾਹਰ ਜਾਂਦੇ ਹਾਂ ਤਾਂ ਲਾਈਟਾਂ ਬੰਦ ਹੋ ਜਾਂਦੀਆਂ ਨੇ, ਜਦੋਂ ਅੰਦਰ ਆਉਂਦੇ ਆ ਤਾਂ ਲਾਈਟਾਂ ਜਗ ਜਾਂਦੀਆਂ। ਸਾਰੇ ਭਰਾ ਇਹੋ ਜਿਹੇ ਬਲਬ ਲਗਾਇਆ ਕਰੋ ਕਿ ਆਪਣੇ ਆਪ ਜਿਹੜੇ ਜਗ ਜਾਣ। ਜੇ ਤੁਹਾਡੇ ਘਰ ਕੋਈ ਚੋਰ ਆਵੇ, ਤੁਹਾਡੇ ਘਰ ਕੋਈ ਸੱਜਣ ਆਵੇ, ਤੁਹਾਡੇ ਘਰ ਕੋਈ ਵੈਸੇ ਵੀ ਕੋਈ ਕਿਸੇ ਤਰ੍ਹਾਂ ਦੀ ਹਲਚਲ ਹੋਵੇ ਤੇ ਲਾਈਟ ਜਗ ਜਾਏ। ਇਹੋ ਜਿਹੇ ਸੈਂਸਰ ਵਾਲੇ ਬਲਬ, ਬਲਬਾਂ ਦੇ ਵਿੱਚ ਸੈਂਸਰ ਆਟੋਮੈਟਿਕ ਹੁੰਦਾ ਹੈ, ਵੱਖਰਾ ਨਹੀਂ ਲੱਗਦਾ। ਤੇ ਇਹ ਲਾਈਟਾਂ ਜਿਹੜੀਆਂ ਲੱਗੀਆਂ ਨੇ, ਇਹ ਤੁਹਾਡੇ ਸਾਹਮਣੇ। ਹੁਣ ਮੈਂ ਥੋੜ੍ਹਾ ਜਿਹਾ ਇੱਕ ਦ੍ਰਿਸ਼ ਵਿਖਾਵਾਂਗਾ ਕਿ ਇਹ ਬੰਦ ਹੋਣੇ, ਪਰ ਲਾਈਵ ਲੰਬਾ ਹੋ ਗਿਆ ਜਿੱਥੋਂ ਤੱਕ ਮੇਰਾ ਖਿਆਲ ਹੈ। ਭਰਾਵਾਂ ਦਾ ਧੰਨਵਾਦ ਹੈ। ਚਲੋ ਫੇਰ ਵਿਖਾਵਾਂਗੇ ਤੁਹਾਨੂੰ। ਧੰਨਵਾਦ ਮੇਰੇ ਭਰਾ, ਸਤਿ ਸ੍ਰੀ ਅਕਾਲ, ਜੈ ਹਿੰਦ।